ਲੈ ਵੀ ਸਮਰਾਲੇ ਦੇ ਆਲੇ ਦਾਲੇ ਵਾਲੇ ਸਾਰੇ, ਖੰਨੇ ਵਾਲੇ, ਲੁਧਿਆਣੇ ਵਾਲੇ, ਖਰੜ ਵਾਲੇ, ਇੱਧਰ ਮੋਹਾਲੀ ਦੇ ਏਰੀਏ ਵਾਲੇ ਸਾਰੇ ਸੁਣ ਲਓ। ਸਮਰਾਲੇ ਸੱਜਣੋ ਬਲੱਗਣ ਮਾਰਬਲ ਵਾਲੇ ਆ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਕਜਾਰੀਆ ਦੇ ਬਹੁਤ ਤਕੜੇ ਸੇਲ ਕਰ ਰਹੇ ਆ। ਦੇਖੋ ਪ੍ਰਾਈਜ਼ ਮਿਲੇ ਹੋਏ, ਫਸਟ ਪ੍ਰਾਈਜ਼ ਮਿਲਿਆ ਹੋਇਆ ਸੇਲ ਦਾ ਬਾਈ ਹੁਣਾਂ ਨੂੰ। ਜਦੋਂ ਕੋਈ ਬੰਦਾ ਕੁਆਲਿਟੀ ਦੀ ਸੇਲ ਕਰਦਾ ਹੋਵੇ ਤਾਂ ਨੈਚੁਰਲ ਗੱਲ ਆ, ਸਰਵਿਸ ਵੀ ਵਧੀਆ ਦਿੰਦਾ ਹੁੰਦਾ, ਤੇ ਫਿਰ ਜਦੋਂ ਉਹਦੀ ਸੇਲ ਬਹੁਤੀ ਹੋਵੇ ਤਾਂ ਉਹਨੂੰ ਰੇਟ ਵੀ ਉੱਥੋਂ ਵਧੀਆ ਮਿਲ ਜਾਂਦੇ ਆ ਆਪਾਂ ਨੂੰ। ਆਪਾਂ ਬਲੱਗਣ ਮਾਰਬਲ ਵਾਲਿਆਂ ਕੋਲੇ ਆਏ ਆ, ਬਾਈ ਹੁਣਾਂ ਕੋਲੇ। ਬਾਈ ਗਗਨਦੀਪ ਆਪਣੇ ਨਾਲ ਹੋਣਗੇ, ਗਗਨਦੀਪ ਹੁਣੀ ਆਪਾਂ ਨੂੰ ਜਾਣਕਾਰੀ ਦੇਣਗੇ। ਇਹੋ ਜੀ ਵੈਰਾਈਟੀ ਤੁਹਾਨੂੰ ਦਿਖਾਉਣ ਲੱਗਿਆ ਸਭ ਤੋਂ ਪਹਿਲਾਂ ਹੀ ਮੁੱਢ 'ਚ, ਜਿਹੜੀ ਤੁਸੀਂ ਨਹੀਂ ਦੇਖੀ ਹੋਊਗੀ, ਤੁਹਾਨੂੰ ਲੱਗਣਾ ਨਹੀਂਗਾ ਯਾਰ ਅੱਛਾ ਆ ਵੀ ਟਾਇਲ ਹੋ ਸਕਦੀ ਹੈ ਯਾਰ ਆਪਣੇ ਕੋਲੇ। ਬਾਈ ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੈ।
ਬਾਈ ਜੀ ਪਹਿਲਾਂ ਉਹ ਟਾਇਲ ਦਿਖਾਓ
ਤੇ ਬਾਈ ਜੀ ਇਹ ਜਿਹੜੀ ਆਪਣੀ ਟਾਈਲ ਆ ਨਾ,
ਜੀ।
ਜਿਵੇਂ ਆਪਾਂ ਆਪਣੇ ਮਕਾਨ ਪਾਉਨੇ ਆ, ਆਪਾਂ ਨੂੰ ਬਾਹਰ ਪਾਰਕਿੰਗ ਏਰੀਆ ਵਾਸਤੇ ਕਿਸੇ ਨੂੰ ਕੋਈ ਕਹਿੰਦਾ ਮੈਂ ਗੱਡੀ ਚੜਾਉਣੀ ਹੈ, ਕੋਈ ਕਹਿੰਦਾ ਮੈਂ ਟਰੈਕਟਰ ਚੜਾਉਣਾ, ਟਰਾਲਾ ਚੜਾਉਣਾ, ਇਹ ਕੰਪਨੀ ਦੀ ਵੀਹ ਐਮ ਐਮ ਟਾਈਲ ਆ।
ਹੂੰ
ਤੇ ਇੱਕ ਹੋਰ ਆ ਇਹਦੇ ਵਿੱਚ ਗੱਲ ਬਾਕੀ ਕੰਪਨੀ ਨਾਲ, ਤੁਸੀਂ ਹੱਥ ਫੇਰ ਕੇ ਦੇਖੋ।
ਹੂੰ
ਮੈਂ ਵੀਡੀਓ ਦੇ ਵਿੱਚ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਹ ਸੱਚਾਈ ਆ, ਤੁਸੀਂ ਵੀ ਗਲਤ ਨਹੀਂ ਕਹਿਣੀ ਹੈਗੀ।
ਹੂੰ ਹਾਂ
ਇਹਦੀ ਸੱਚਾਈ ਆ ਵੀ ਇਹ ਤੇ ਥੋੜਾ ਪੈਰ ਤਿਲਕਦਾ, ਚਾਹੇ ਇਹ ਵੀ ਟਾਈਲ ਮੇਰੀ ਓ ਆ, ਇਹ ਵੀ ਮੇਰੀ ਓ ਆ।
ਹੂੰ ਹੂੰ
ਕੰਪਨੀ ਨੇ ਇਹ ਯਾਨੀ ਕਿ ਉਹਨਾਂ ਬਜ਼ੁਰਗਾਂ ਜਾਂ ਹੋਰ ਬੰਦਿਆਂ ਵਾਸਤੇ ਬਣਾਈ ਆ ਜਿਹੜੇ ਕਹਿੰਦੇ ਨੇ ਅਸੀਂ ਮੀਂਹ ਪੈਂਦੇ ਜਦ ਬਾਹਰ ਨਿਕਲਦੇ ਸਾਡਾ ਪੱਥਰ ਤੋਂ ਵੀ ਪੈਰ ਤਿਲਕ ਜਾਂਦਾ।
ਹੂੰ
ਇਹ ਉਹ ਟਾਇਲ ਹੈ ਜਿਹਦੇ ਉੱਤੇ ਪੱਥਰ ਤੋਂ ਮਤਲਬ ਪੱਥਰ ਤੋਂ ਵੀ ਅੱਗੇ ਵਾਲੀ ਚੀਜ਼ ਆ ਇਹ।
ਹੂੰ ਇਹ ਤਾਂ ਆਪਾਂ ਜਿਵੇਂ ਇੱਟਾਂ ਵਾਲੀ ਫਰਸ਼ ਲਾਈ ਹੁੰਦੀ ਆ, ਇਹ ਬਸ ਉਹਨਾਂ ਖੁਰਦਰਾ ਪਾਣਾ।
ਹਾਂਜੀ ਹਾਂਜੀ ਹਾਂ, ਦੇਖਣ ਨੂੰ ਤੁਹਾਨੂੰ ਟਾਇਲ ਲੱਗਦੀ ਆ, ਇਹਨੂੰ ਪੱਥਰ ਦੀ ਫੀਲਿੰਗ ਵੀ ਆਊਗੀ, ਤੁਹਾਨੂੰ ਦੇਖਣ ਨੂੰ ਪੱਥਰ ਦੀ ਫੀਲਿੰਗ ਆਊਗੀ।
ਹੂੰ
ਵੈਸੇ ਟਾਈਲ ਆ, ਜੇ ਆਪਾਂ ਕੋਈ ਪੱਥਰ ਵੀ ਲਾਉਨੇ ਇਹਦੇ ਨਾਲ ਜ਼ਿਆਦਾ ਤਿਲਕਣਾ ਹੁੰਦਾ ਉਹ।
ਹੂੰ ਹੂੰ
ਜੇ ਨਹੀਂ ਉਹਨੂੰ ਚਮਕਾਉਂਦੇ ਤਾਂ ਵਧੀਆ ਨਹੀਂ ਲੱਗਦਾ ਵਿਹੜੇ 'ਚ ਲੱਗਿਆ।
ਵਧੀਆ ਨਹੀਂ ਲੱਗਦਾ। ਹੂੰ
ਇਹ ਵਿਹੜੇ 'ਚ ਵੀ ਵਧੀਆ ਵੀ ਲੱਗੂਗਾ, ਯਾਨੀ ਕਿ ਮਤਲਬ ਕਿਲੇ ਵਾਲੀ ਲੁੱਕ ਆਊਗੀ ਇਹਦੇ 'ਚ। ਡਿਜ਼ਾਈਨ ਇਦਾਂ ਦੇ, ਆਹ ਦੇਖੋ, ਆਹ ਡਿਜ਼ਾਈਨ ਆ, ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਪੱਥਰ ਵੀ ਜੀ ਪਿੱਛੇ ਹੋ। ਪੁਰਾਣੇ ਜ਼ਮਾਨੇ ਪੁਰਾਣੇ ਜ਼ਮਾਨੇ 'ਚ ਪੱਥਰ ਹੁੰਦਾ ਸੀ ਨਾ, ਜੇ ਹੁਣ ਵੀ ਤੁਸੀਂ ਕਿਸੇ ਰਾਜਸਥਾਨ ਦੇ ਕਿਲੇ 'ਚ ਜਾਂਦੇ ਹੋ, ਐਦਾਂ ਦਾ ਟੈਕਸਚਰ ਹੁੰਦਾ ਉਹਦਾ, ਦੇਖੋ ਇਹ ਓਰੀਜਨਲ ਟੈਕਸਚਰ ਹੈ।
ਜੀ। ਜੀ ਹਾਂਜੀ।
ਤੁਸੀਂ ਇਹਨੂੰ ਐ ਪੈਰ ਮਾਰੋਗੇ, ਤੁਹਾਡਾ ਪੈਰ ਅੱਗੇ ਨਹੀਂ ਜਾਊਗਾ।
ਹੂੰ ਹਾਂ, ਇਹ ਵਾਕਈ ਸਹੀ ਗੱਲ ਆ।
ਕਰਕੇ ਦੇਖੋ, ਹਾਂ ਪੈਰ ਜਾਮ ਹੁੰਦਾ।
ਹੂੰ
ਇਹ ਆਪਾਂ ਆਪਣੀ ਵੀਡੀਓ ਦੇ ਵਿੱਚ ਇਸ ਕਰਕੇ ਦੱਸਣਾ ਚਾਹੁੰਦੇ ਹਾਂ, ਕਈ ਵਾਰੀ ਨਾ ਬੰਦਾ ਬੇ ਆ ਆ ਸਾਰਾ ਵਿਹੜੇ ਦਾ ਸੈਗਮੈਂਟ ਆ।
ਹੂੰ ਜੀ।
ਜੇ ਕਿਸੇ ਨੇ ਕਾਰ ਚੜਾਉਣੀ ਹੈ ਉਹਦੇ ਵਾਸਤੇ ਇਹ ਟਾਈਲਾਂ ਨੇ, ਜੇ ਕਿਸੇ ਨੇ ਟਰਾਲੀ ਟਰੈਕਟਰ ਚੜਾਉਣਾ ਉਹਦੇ ਵਾਸਤੇ ਇਹ ਨੇ।
ਜੀ
ਜੇ ਕੋਈ ਬੰਦਾ ਕਹਿੰਦਾ ਮੈਂ ਮੈਂ ਭਰਿਆ ਹੋਇਆ ਹੀ ਚੜਾਉਣਾ, ਫਿਰ ਉਹ ਹਾਂ ਟਰਾਲਾ ਹੀ ਚੜਾਉਣਾ ਭਰਿਆ, ਫਿਰ ਉਹਦੇ ਵਾਸਤੇ ਇਹ ਸੈਗਮੈਂਟ ਆ।
ਟਰਾਲਾ ਹੀ ਚੜਾਉਣਾ। ਹੂੰ
ਵੀਹ ਐਮ ਐਮ ਹੈ ਕਜਾਰੀਆ ਦਾ, ਕਿਸੇ ਕੰਪਨੀ ਦੇ ਵਿੱਚ ਨਹੀਂ ਇੰਨੇ ਡਿਜ਼ਾਈਨ ਆਉਂਦੇ ਜਿੰਨੇ ਕਜਾਰੀਆ ਦੇ ਡਿਜ਼ਾਈਨ ਆਉਂਦੇ ਆ।
ਜੀ।
ਇੱਕ ਗੱਲ ਇਹ ਵੀ ਹੈ ਵੀ ਕਜਾਰੀਆ ਦੇ ਵਿੱਚ ਵੀ ਕਈ ਤਰ੍ਹਾਂ ਦੀ ਵੈਰਾਈਟੀ ਆਉਂਦੀ ਹੈ। ਆਪਾਂ ਕਹਿ ਸਕਦੇ ਵੀ ਕਜਾਰੀਆ ਇੱਕ ਤਰ੍ਹਾਂ ਦੀ ਵੈਰਾਈਟੀ ਨਹੀਂ ਦਿੰਦਾ, ਕਈ ਤਰ੍ਹਾਂ ਦੀ ਵੈਰਾਈਟੀ ਦਿੰਦਾ।
ਹਾਂਜੀ ਹਾਂ, ਦੇਖੋ ਜੀ ਕਜਾਰੀਆ ਦੇਖੋ ਮਾਰਕੀਟ 'ਚ, ਲੋਕਲ ਮਾਰਕੀਟ 'ਚ ਕੰਪੀਟੀਸ਼ਨ ਲੜਨ ਵਾਸਤੇ ਉਹਨੇ ਸੈਰਾਮਿਕ ਟਾਈਲ ਵੀ ਕੱਢੀ ਹੋਈ ਆ।
ਜੀ ਜੀ
ਮੇਰੇ ਉਹ ਬਾਥਰੂਮਾਂ ਨੂੰ ਲੱਗ ਸਕਦੀ ਆ, ਫਲੋਰ ਤੇ ਨਹੀਂ ਲੱਗ ਸਕਦੀ।
ਜੀ
ਇਹ ਜਿਹੜਾ ਤੁਹਾਨੂੰ ਆਹ ਜਿਹੜਾ ਸਾਰਾ ਸ਼ੋਰੂਮ ਦਿਖਾ ਰਹੇ ਆ, ਇਹ ਇਹ ਡਬਲ ਚਾਰਜ, ਫੁੱਲ ਬੋਡੀ, ਵਿਹੜੇ ਵਾਲੀ ਟਾਇਲ, ਇਹ ਸਾਰਾ ਮਤਲਬ ਇੱਕ ਸੈਗਮੈਂਟ ਦਾ ਮਾਲ ਕਹਿ ਸਕਦੇ ਆ।
ਜੀ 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 ਜੀ। ਹਾਂਜੀ, ਦੂਸਰਾ ਦਿਖਾਓਗੇ? ਆ ਇੱਕ ਹੋ ਗਿਆ।
ਹਾਂਜੀ, ਦੂਸਰਾ ਵੀ ਦਿਖਾਉਂਦੇ ਆ ਪਹਿਲਾਂ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਆਪਣੇ ਕੋਲ। ਹਾਂ ਆ ਜਾਓ,
ਆ ਜਾਓ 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 ਆ ਜਾਓ।
ਜਿਵੇਂ ਆਹ ਪਿਆ ਆਮ ਇਹ ਫਲੋਰ ਟਾਇਲ ਆ ਵਿਹੜੇ ਵਾਲੀ।
ਇਹ ਵੀ ਇਹ ਇਹ ਵੀ ਫਲੋਰ ਟਾਇਲ ਆ ਗਈ ਆਪਣੀ, ਵਿਹੜੇ ਵਾਲੀ ਟਾਇਲ ਆ।
ਮਤਲਬ ਆਪਾਂ ਨੇ ਜਿਹੜਾ ਤੁਹਾਨੂੰ ਟਰਨ ਵਾਈਜ਼ ਇਹ ਨਹੀਂ ਹੈਗਾ ਵੀ ਦੋ ਕੁ ਪੀਸ ਇਹਦੇ ਦਿਖਾਤੇ, ਦੋ ਕੁ ਤੁਹਾਨੂੰ ਫਲੋਰ ਦੇ ਦਿਖਾਤੇ।
ਜੀ ਜੀ
ਜਿੰਨਾ ਤੁਹਾਨੂੰ ਸਾਰਾ ਮਾਲ ਦਿਖਾ ਰਹੇ ਆ ਕਜਾਰੀਆ ਦਾ, ਸਾਰਾ ਆਪਣੇ ਮਤਲਬ ਸ਼ੋਰੂਮ ਦੇ ਵਿੱਚ ਲੱਗਿਆ ਵੀ ਹੋਇਆ ਤੇ ਆਪਣੇ ਅੰਦਰ ਵੀ ਹੈਗਾ।
ਜੀ ਜੀ। ਵੀ ਮਤਲਬ ਜੇ ਕੋਈ ਬੰਦਾ ਮੰਗੂਗਾ ਤਾਂ ਉਹਨੂੰ ਮਿਲੂਗਾ।
ਤੂੰ ਜਦੇ ਦਵਾਂਗੇ ਜੀ, ਕੋਈ ਪ੍ਰੋਬਲਮ ਨਹੀਂ ਹੈਗੀ।
ਜੀ ਜੀ।
ਖੁਦਾ ਦਾ ਖਾਸ ਤਾਂ ਕੋਈ ਪੰਜ ਦਸ ਪਰਸੈਂਟ ਕਈ ਵਾਰੀ ਗੱਲ ਹੋ ਵੀ ਜਾਂਦੀ ਹੈ, ਕੁਦਰਤ ਤੋਂ ਡਰ ਕੇ ਕਹਿਣਾ ਵੀ ਕੋਈ ਗੱਲ ਬੜੀ ਮੂੰਹ ਚੋਂ ਵੀ ਨਹੀਂ ਕੱਢਣੀ ਚਾਹੀਦੀ, ਕਈ ਵਾਰੀ ਹੋ ਸਕਦਾ, ਪਰ ਇਹ ਨਹੀਂ ਹੈਗਾ ਵੀ ਜਿਹੜੀ ਟਾਇਲ ਤੇ ਤੁਸੀਂ ਹੱਥ ਰੱਖਤਾ ਇਹ ਕਹੂੰਗਾ ਜੀ ਦਸ ਦਿਨ ਬਾਅਦ ਆਊਗੀ।
ਹੂੰ ਹੂੰ ਹੂੰ
ਤੁਸੀਂ ਬੜੇ ਬੜੇ ਸ਼ੋਰੂਮਾਂ 'ਚ ਜਾਓ, ਮੈਂ ਮੈਂ ਉਹਨਾਂ ਤੋਂ ਵੱਡਾ ਨਹੀਂ ਹੈਗਾ ਵੈਸੇ, ਆਪਾਂ ਤਾਂ ਛੋਟੇ ਆਦਮੀ ਆ।
ਜੀ। ਹੂੰ
ਮੈਂ ਤਾਂ ਸਰਵਿਸ, ਆਪਣੀ ਸਰਵਿਸ ਨੂੰ ਪਹਿਲ ਦਿੰਦਾ।
ਹੂੰ
ਉਹ ਮਤਲਬ ਸ਼ੋਰੂਮ ਦੇ ਅੰਦਰ ਕਜਾ ਬਾਹਰ ਕਜਾਰੀਆ ਦੇ ਬੋਰਡ ਲੱਗੇ ਹੁੰਦੇ ਆ ਵੱਡੇ ਵੱਡੇ, ਜਦੋਂ ਅੰਦਰ ਲਿਜਾ ਕੇ ਕਹਿੰਦੇ ਨੇ ਜੀ ਆ ਤੁਸੀਂ ਆਹ ਕੰਪਨੀ ਦਾ ਨਾਂ ਤਾਂ ਨਹੀਂ ਲੈਣਾ, ਵੀ ਇਹ ਕੰਪਨੀ ਦਾ ਲੈ ਲਓ, ਉਹ ਕੰਪਨੀ ਦਾ ਲੈ ਲਓ, ਹਨਾ।
ਜੀ ਜੀ। ਅੱਛਾ, ਦਿਖਾ ਕੇ ਕਿਹੜਾ ਆਟਾ ਤੇ ਮੱਛੀ ਐ ਫਸਾ ਲੈਣੀ ਮੁੜ ਕੇ, ਹੈਨਾ?
ਹਾਂਜੀ ਹਾਂਜੀ ਹਾਂ ਹਾਂ ਆਪਣੇ ਕੋਲ ਤਾਂ ਇੱਦਾਂ ਹੈ ਸਰ, ਜੇ ਕਸਟਮਰ ਨੇ ਕਜਾਰੀਆ ਮੰਗ ਲਈ ਤਾਂ ਆਪਾਂ ਕਜਾਰੀਆ ਹੀ ਦੇਣੀ ਹੈ।
ਫਿਰ ਉਸ ਤੋਂ ਬਾਅਦ ਉਹਨੂੰ ਹੋਰ ਤੋਂ ਕਰ ਲੈਣਾ। ਜੀ ਜੀ।
ਜੇ ਉਹਨੇ ਕਹਿਤਾ ਮੈਂ ਹੋਰ ਸੈਗਮੈਂਟ 'ਚ ਜਾਣਾ, ਹੋਰ ਵੀ ਦਵਾਂਗੇ, ਉਹ ਵੀ ਹੈਗਾ ਸਾਡੇ ਕੋਲ, ਘੱਟ ਪੈਸੇ ਲਾਉਣੇ ਵਾਲਾ ਵੀ ਹੈਗਾ, ਕੋਈ ਐਸੀ ਗੱਲ ਨਹੀਂ।
ਹਾਂ, ਵੀ ਜੇ ਉਹਨੇ ਘੱਟ ਪੈਸੇ ਲਾਉਣੇ ਜਾਂ ਕੁਛ ਹੋਰ।
ਜੇ ਕੋਈ ਕਹਿੰਦਾ ਹੁਣ ਆਹ ਦੋ ਬਾਈ ਚਾਰ ਦੀ ਟਾਇਲ ਆ ਕਜਾਰੀਆ ਦੀ, ਆ ਦੇਖੋ ਇਹ ਗਲੋਸੀ ਵਾਲੀ ਆ, ਹਨਾ।
ਹੂੰ ਜੀ ਜੀ ਜੀ
ਇਹ ਕੋਈ ਝੂਠ ਮੂਠ ਨਹੀਂ, ਅਸੀਂ ਪੰਜਾਹ ਰੁਪਏ ਫੁੱਟ ਤੋਂ ਸ਼ੁਰੂ ਕਰਦੇ ਹਾਂ।
ਜੀ
ਸਨ ਮਤਲਬ ਸਾਡੀ ਸੇਲ ਵੀ ਵੱਧਦਾ, ਸਾਨੂੰ ਡਿਸਕਾਊਂਟ ਵੀ ਵੱਧਦਾ ਹੁੰਦਾ। ਇਹ ਮਤਲਬ ਕੁਝ ਡਿਜ਼ਾਈਨ ਪੰਜਾਹ ਰੁਪਏ ਨੇ ਡਬਲ ਚਾਰਜ। ਤੁਸੀਂ ਆਮ ਕੰਪਨੀਆਂ ਦੇ ਜਿਹੜੇ ਡਿਜ਼ਾਈਨ ਨੇ ਉਹ ਤੁਸੀਂ ਪੰਤਾਲੀ ਪੰਜਾਹ ਰੁਪਏ ਮਤਲਬ ਕੋਡ ਕਰਦਾ ਦੁਕਾਨਦਾਰ।
ਜੀ। ਹੂੰ
ਜਦੋਂ ਉਹਨੂੰ ਕਜਾਰੀਆ ਦੀ ਟਾਇਲ ਮਿਲਦੀ ਨੇ ਅਠਾਈ ਕਿਲੋ ਦਾ ਡੱਬਾ, ਹਾਲਾਂਕਿ ਇਹ ਵਜਨ 'ਚ ਨਹੀਂ ਆਉਂਦੀਆਂ ਹੈਗੀਆਂ, ਕੋਈ ਜੋਕ ਕੇ ਨਹੀਂ ਵੇਚਦਾ, ਨਾ ਮੈਂ ਜੋਕ ਕੇ ਵੇਚਦਾ, ਪਰ ਇਹਦਾ ਜਿਹੜਾ ਮਤਲਬ ਵੀ ਰੇਟ ਤੈਅ ਹੁੰਦਾ ਉਹ ਇਹਦੇ ਵਜਨ ਦੇ ਨਾਲ ਹੁੰਦਾ, ਮਟਾਈ ਦੇ ਨਾਲ ਹੁੰਦਾ।
ਹੂੰ ਹੂੰ ਜੀ।
ਉਹ ਉਹਦੇ ਉਨੀ ਹੀ ਗੈਸ ਲੱਗਣੀ ਆ, ਭਾੜੇ ਦਾ ਖਰਚਾ ਵਧਣਾ, ਜਿਉਂ ਜਿਉਂ ਪਤਲੀ ਕਰੀ ਜਾਣੀ ਹੈ ਤਿਉਂ ਤਿਉਂ ਭਾੜੇ ਦਾ ਖਰਚਾ ਵੀ ਘਟੀ ਜਾਣਾ।
ਹੂੰ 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 ਜੀ
ਆਹ ਦੇਖੋ ਹੁਣ ਆਹ ਆ ਬਿਲਕੁਲ ਇਟਾਲੀਅਨ ਲੁੱਕ ਆ, ਜਿਵੇਂ ਪਹਿਲਾਂ ਪੱਥਰ ਆਉਂਦਾ ਹੁੰਦਾ ਸੀ ਆਪਣੇ, ਇਹ ਉਦਾਂ ਦੇ ਡਿਜ਼ਾਈਨ ਨੇ ਸਾਰੇ ਸਾਰੇ।
ਜੀ ਜੀ ਜੀ। ਇਹ ਸਾਰੇ ਇੱਕੋ ਰੇਟ ਦੇ ਹੀ ਹੈ
ਨਹੀਂ, ਇਹਦੇ ਵਿੱਚ ਪੰਜ ਰੁਪਏ ਦਾ ਫਰਕ ਹੈ ਇਹਨਾਂ ਦਾ, ਉਹ ਪੰਜਾਹ ਨਾਲੋਂ ਵੀ ਪਚਵੰਜਾ ਰੁਪਏ ਫੁੱਟ ਨੇ, ਆਹ ਸਾਰੇ ਪਚਵੰਜਾ ਰੁਪਏ ਫੁੱਟ ਨੇ।
ਜੀ। ਇਹ ਇਹ ਡਬਲ ਚਾਰਜ ਹੈ
ਇਹ ਸਾਰਾ ਡਬਲ ਚਾਰਜ ਹੈ ਜੀ। ਜਿਹੜੀ ਹੁਣ ਤੁਹਾਨੂੰ ਮੈਂ ਜਿਹੜੀ ਵੀ ਚੀਜ਼ ਦਿਖਾਊਂਗਾ, ਜਿਹੜੀ ਸਿੰਗਲ ਚਾਰਜ ਉਹ ਕਹਿ ਕੇ ਦੱਸੂਗਾ, ਨਹੀਂ ਤਾਂ ਸਾਰਾ ਡਬਲ ਚਾਰਜ ਦਾ ਹੀ ਸ਼ੋਰੂਮ ਹੈ।
ਜੀ, ਜੀ, ਜੀ
ਸਿੰਗਲ। ਇੱਕ ਹੋਰ ਆਈਟਮ ਨਵੀਂ ਆਈ ਹੈ ਵੀਰ ਜੀ, ਇੱਕ ਆਹ ਆਈਟਮ ਆਉਂਦੀ ਹੈ ਸਾਡੇ ਕੋਲ,
ਜੀ, ਜੀ।
ਇਹ ਇਹ ਪੰਦਰਾਂ ਐਮ ਐਮ ਮੋਟੀ ਆ।
ਇਹ ਜੀ
ਜਿਵੇਂ ਕੋਈ ਆਪਣਾ ਮਿੱਤਰ ਵੇਲੇ ਕਹਿ ਦਿੰਦਾ ਵੀ ਮੈਂ ਤਾਂ ਜੀ ਟਾਇਲ ਬਹੁਤ ਪਤਲੀ ਹੁੰਦੀ ਆ, ਇਹ ਟੁੱਟ ਜੂ, ਇਹਦਾ ਕੋਈ ਡਰ ਨਹੀਂਗਾ ਟੁੱਟਣ ਦਾ।
ਜੀ
ਆ ਲਓ, ਮੈਂ ਦਿਖਾਉਣਾ, ਇਦਾਂ ਹੀ ਦਿਖਾ ਦੇਣੇ, ਕੋਈ ਨਹੀਂ।
ਜੀ ਆ ਦੇਖੀ
ਆ ਲਓ, ਇਹ ਪੰਦਰਾਂ ਐਮ ਐਮ ਮੋਟੀ ਆ, ਛੇ ਬਾਈ ਚਾਰ ਦੀ ਟਾਇਲ ਆ।
ਜੀ, ਆ ਗਈ। ਹਾਂਜੀ
ਜਿਵੇਂ ਜਿਵੇਂ ਪਹਿਲਾਂ ਇਟਾਲੀਅਨ ਮਾਰਬਲ ਲੱਗਦਾ ਸੀ ਹਨਾ, ਤੇ ਉਹੀ ਆਈਟਮ ਹੈ ਇਹ।
ਜੀ, ਮਤਲਬ ਇਹ ਸੇਮ ਥਿੰਗ ਹੀ ਹੈ, ਇਹਦਾ ਤਾਂ ਕੋਈ ਫਰਕ ਹੀ ਨਹੀਂਗਾ, ਬਸ ਇਹਦੇ ਤਾਂ ਉੱਤੋਂ ਮੋਹਰ ਪੱਟ ਦਿਓ ਤਾਂ ਇਹ ਕੋਈ ਕਰ ਹੀ ਨਹੀਂ ਕਹਿ ਨਹੀਂ ਸਕਦੇ।
ਨਾ ਜੀ ਨਾ ਨਾ। ਹਾਂਜੀ ਹਾਂ, ਜੇ ਤੁਸੀਂ ਚਮਕ ਵਾਲੀ ਲੈਣੀ ਹੈ ਤਾਂ ਚਮਕ ਵਾਲੀ ਵੀ ਦਿਖਾ ਦਿੰਦੇ ਆ।
ਹਾਂ, ਆਹ ਮੈਟ ਚ ਆ ਗਈ ਥੋੜੀ ਜੀ।
ਇਹ ਮੈਟ ਦੇ ਵਿੱਚ ਆ, ਆਹ ਗਲੌਸ ਚ ਆ ਦੇਖੋ।
ਜੀ, ਆਹ ਕਜਾਰੀਆ ਦੀ।
ਹਾਂਜੀ ਹਾਂ, ਇਹ ਕਜਾਰੀਆ ਦੇ, ਜਾਣੀ ਕਿ ਜਿਹੜਾ ਵੀ ਆਲ ਇੰਡੀਆ ਦੇ ਵਿੱਚ ਕਜਾਰੀਆ ਦਾ ਸ਼ੋਰੂਮ ਹੈ, ਚਾਹੇ ਚੰਡੀਗੜ੍ਹ ਹੈ ਚਾਹੇ ਬੰਬੇ ਹੈ, ਸਾਰੀ ਵੈਰਾਈਟੀ ਮੇਰੇ ਕੋਲ ਮਿਲੂਗੀ।
ਜੀ ਜੀ
ਇਹ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਅਸੀਂ ਚੰਡੀਗੜ੍ਹ ਤੋਂ ਲਿਆਂਦਾ ਜਾਂ ਬੰਬੇ ਤੋਂ ਲਿਆਂਦਾ ਕੋਈ ਮਾਲ, ਵੀ ਉਹਦੇ ਨਾਲ ਕੋਈ ਜ਼ਿਆਦਾ ਮੈਂ ਵਧੀਆ ਲਿਆਇਆ ਨਾ।
ਜੀ
ਗਾਹਕ ਦੀ ਡਿਮਾਂਡ ਆ। ਜੇ ਮਤਲਬ ਸਭ ਸਭ ਤੋਂ ਪਹਿਲਾਂ ਛੋਟਾ ਮੂੰਹ ਬੜੀ ਬਾਤ ਆ, ਸੈਂਪਲ ਆਪਾਂ ਮੰਗਾਉਨੇ ਆ।
ਜੀ
ਚਾਹੇ ਇਹ ਕਹਿ ਲਾ ਮੈਂ ਜੇ ਬੜੀ ਗੱਲ ਕਹਾਂ ਵੀ ਮੈਂ ਲੈ ਕੇ ਆਉਣਾ, ਮੈਂ ਨਹੀਂ, ਆਪਾਂ ਮੰਗਾਉਨੇ ਆ, ਆਪਾਂ ਨੂੰ ਲੋੜ ਆ।
ਜੀ
ਆਪਾਂ ਸਭ ਤੋਂ ਪਹਿਲਾਂ ਉਹ ਤੁਹਾਨੂੰ ਵੀਹ ਐਮ ਐਮ ਦੇ ਵੀ ਸੈਂਪਲ ਬਹੁਤੇ ਸ਼ੋਰੂਮਾਂ 'ਚ ਮਿਲਣਗੇ ਜੀ।
ਜੀ।
ਹਾਂਜੀ
ਜਿਵੇਂ ਯਾਰ ਬਈ ਐਡੀ ਇੰਨੀ ਵੈਰਾਈਟੀ ਰੱਖਦੇ ਆ, ਇੰਦਾ ਤੁਹਾਡਾ ਸ਼ੋਰੂਮ ਆ, ਉਸ ਹਿਸਾਬ ਨਾਲ ਮਤਲਬ ਥੋੜਾ ਜਿਹਾ ਸਮਰਾਲੇ ਤੋਂ ਬਾਹਰਲੇ ਪਾਸੇ ਨੂੰ ਫੈਲੇ, ਇੱਧਰਲੇ ਨੇੜੇ ਨੇੜੇ ਗਾਹਕ ਹੀ ਕਵਰ ਕਰਦੇ ਆ ਕਿ ਇੱਧਰ ਸ਼ਹਿਰ?
ਹਾਂਜੀ। ਨਹੀਂ, ਮੈਨੂੰ ਆਏ ਆ ਜੀ, ਦੇਖੋ ਆਪਾਂ ਨੂੰ ਬਹੁਤਾ ਲਾਲਚ ਨਹੀਂ ਹੈਗਾ। ਨਹੀਂ, ਐਡੇ ਵੱਡੇ ਸ਼ੋਰੂਮ ਦੇ ਵਿੱਚ ਬੰਦੇ ਨੇ ਪੈਂਤੀ ਚੀਜ਼ਾਂ ਰੱਖਣੀਆਂ ਹੁੰਦੀਆਂ ਵੇਚਣ ਵਾਸਤੇ, ਵੀ ਸਾਡੇ ਖਰਚੇ ਨਹੀਂ ਨਿਕਲਦੇ।
ਜੀ
ਆਪਾਂ ਨੂੰ ਕੁਦਰਤ ਤੋਂ ਕਿਰਪਾ ਇੰਨੀ ਹੈ ਵੀ ਆਪਾਂ ਤੋਂ ਇਹਨਾਂ ਚੋਂ ਵੇਲ ਹੀ ਨਹੀਂ ਹੈਗਾ।
ਜੀ
ਮੈਂ ਤੁਹਾਨੂੰ ਹੋਰ ਕੋਈ ਪ੍ਰੋਡਕਟ ਬਾਰੇ ਕਹਿਣਾ ਹੀ ਨਹੀਂ, ਮੈਂ ਤਾਂ ਟਾਈਲਾਂ ਬਾਰੇ ਦੱਸ ਸਕਦਾ।
ਹੂੰ ਹੂੰ
ਹੋਰ ਮੈਨੂੰ ਆਉਂਦੇ ਆ ਸਾਰੇ ਵੇਚਣੇ, ਜਦੋਂ ਦੁਕਾਨ ਦੇ ਉੱਤੇ ਆਪਾਂ ਆ ਜਾਂਦੇ ਆ, ਜਿਹੜੀ ਚੀਜ਼ ਮਰਜ਼ੀ ਵੇਚ ਲਈਏ, ਪਰ ਨਹੀਂ।
ਹਾਂ ਹੂੰ ਜਦੋਂ ਜਦੋਂ ਅਸਲ ਦੇ ਵਿੱਚ ਗਾਹਕ ਦੁਕਾਨਦਾਰ ਤੇ ਭਰੋਸਾ ਕਰਦਾ, ਉਹ ਕੁਝ ਵੇਚ ਲੈਂਦਾ।
ਹਾਂਜੀ, ਨਹੀਂ, ਆਪਾਂ ਇਹ ਜੇ ਕੰਮ ਕਰਦੇ ਹਾਂ, ਇੱਕ ਚੀਜ਼ 'ਚ ਮਾਸਟਰੀ ਹੁੰਦੀ ਆ ਆਪਣੀ, ਇਹ ਕਜਾਰੀਆ ਦੇ ਵਿੱਚ ਮਾਸਟਰੀ ਆ।
ਹੂੰ ਹੂੰ
ਪੰਜਾਬ ਦੇ ਤਿੰਨ ਚਾਰ ਪਹਿਲੇ ਡੀਲਰਾਂ 'ਚ ਆਉਣਾ ਜਾਂ ਮਤਲਬ ਆਲ ਇੰਡੀਆ ਦੇ ਪਹਿਲੇ ਸੌ ਡੀਲਰਾਂ 'ਚ ਆਉਣਾ ਛੋਟੇ ਜਿਹੇ ਕਸਬੇ ਸਮਰਾਲੇ ਦੇ ਬੰਦੇ ਨੇ, ਇਹ ਸਾਡੇ ਵਾਸਤੇ ਵੈਸੇ ਹੀ ਪ੍ਰਾਊਡ ਵਾਲੀ ਗੱਲ ਆ।
ਹੂੰ ਬਸ ਆਪਾਂ ਨੂੰ ਇਸੇ ਇਸੇ ਗੱਲ ਦਾ ਹੀ ਬਹੁਤ ਮਾਣ ਆ।
ਹਾਂ, ਇਹ ਇਸ ਨਸ਼ਾ ਬਸ ਨਸ਼ਾ ਹੀ ਹੈ ਜੀ ਇਹ।
ਹਾਂ ਜੀ
ਇਹ ਕੰਮ ਨਹੀਂ, ਇਹ ਹੁਣ ਕਜਾਰੀਆ ਹੈ, ਜਿਹੜੇ ਮਰਜ਼ੀ ਮਤਲਬ ਹੈ ਤੁਸੀਂ ਪਰਸਨਲੀ ਪੁੱਛੋ ਕਿਸੇ ਨੂੰ ਜਾ ਕੇ, ਤੁਹਾਡਾ ਦੋਸਤ ਹੋਵੇ ਜਿਹੜਾ ਕਜਾਰੀਆ ਵੇਚਦਾ ਹੋਵੇ, ਉਹ ਕਹੂਗਾ ਵੀ ਜੀ ਇਹ ਤਾਂ ਵੀ ਮਾਰਜਨ ਘੱਟ ਹੈ। ਉਹਨਾਂ ਕੋਲ ਤਾਂ ਹੀ ਅੰਦਰ ਨਹੀਂ ਰੱਖਿਆ ਹੁੰਦਾ, ਮਾਰਜਨ ਘੱਟ ਹੈ।
ਹੂੰ ਹੂੰ
ਸਾਨੂੰ ਮਾਰਜਨ ਘੱਟ ਨਾਲ ਹੀ ਸਵਾਦ ਆਉਂਦਾ, ਕਿਉਂਕਿ ਸਾਡਾ ਨਾਮ ਉਹਦੇ ਨਾਲ ਹੀ ਚੱਲਦਾ ਆ। ਛੇ ਚਾਰ ਦੀ ਆ ਗਈ ਜੀ, ਇਹ ਦਸ ਐਮ ਐਮ ਆ
ਜੀ। ਇੱਕ ਮਾੜਾ ਜਿਹਾ ਦਰਸ਼ਕਾਂ ਨੂੰ ਨਾ ਡਬਲ ਚਾਰਜ ਬਾਰੇ ਸਮਝਾਓ, ਡਬਲ ਚਾਰਜ ਹੁੰਦਾ ਕੀ ਆ? ਜਿਵੇਂ ਆਪਾਂ ਆਪਾਂ ਨੂੰ ਆਮ ਮਤਲਬ ਡਬਲ ਚਾਰਜ ਆਪਾਂ ਕਹਿ ਦਿੰਨੇ ਆ ਤਾਂ ਉਹ ਉਹ ਹਾਂਜੀ
ਡਬਲ ਚਾਰਜ ਆ ਦੇਖੋ ਜੀ। ਹਾਂ ਹਾਂ ਆ ਉਹ ਆ ਕੇ ਡਬਲ ਪਲਾਈ ਕਹਿੰਦੇ ਨੇ ਕਈ। ਜਿਹੜਾ ਕਲਰ ਆ ਨਾ, ਜਿਵੇਂ ਪੱਥਰ ਦੇ ਉੱਤੇ ਕਲਰ ਆ, ਇਹ ਇੰਨਾ ਕਲਰ ਚੜਿਆ ਹੁੰਦਾ, ਇਹਨੂੰ ਡਬਲ ਚਾਰਜ ਕਹਿੰਦੇ ਨੇ।
ਜੀ ਠੀਕ ਹੈ ਜੀ।
ਹਾਂਜੀ, ਜੇ ਇਹ ਡਬਲ, ਜਿਹੜਾ ਉੱਪਰੇ ਮਾੜਾ ਜਿਹਾ ਵਰਕ ਲੱਗਿਆ ਹੋਵੇ ਉਹਨੂੰ ਸਿੰਗਲ ਚਾਰਜ ਕਹਿੰਦੇ ਨੇ।
ਜਿਹੜਾ ਆ ਆ ਦੁੱਗਣਾ ਚੜਿਆ ਹੋਇਆ ਇਹ ਡਬਲ ਚਾਰਜ ਆ।
ਜਦੋਂ ਉਹ ਸਿੰਗਲ ਚਾਰਜ ਘਸੂਗਾ।
ਉਹ ਘਸਦਾ ਜਾਂਦਾ, ਉਹ ਵੀ ਮਾਲ ਆਪਣੇ ਕੋਲ ਹੈਗਾ, ਉਹ ਵੀ ਕੰਪਨੀ ਬਣਾਉਂਦੀ ਆ, ਉਹ ਵੀ ਬਹੁਤ ਹਾਰਡ ਹੁੰਦਾ, ਘਸਦਾ ਤਾਂ ਨਹੀਂ ਹੁੰਦਾ। ਉਹਦੇ 'ਚ ਡਿਜ਼ਾਈਨ ਬਹੁਤ ਹੁੰਦੇ ਆ, ਕਿਉਂਕਿ ਜੇ ਕਿਸੇ ਚੀਜ਼ ਦਾ ਆਪਾਂ ਆਟਾ ਗੁੰਨ ਕੇ ਕੋਈ ਚੀਜ਼ ਬਣਾਈਏ, ਉਹ ਸਾਰੀ ਇੱਕੋ ਜਿਹੀ ਬਣਦੀ ਹੈ।
ਜੀ ਜੀ
ਜੇ ਆਪਾਂ ਉੱਤੇ ਲੇਪੀ ਲਾਉਣੀ ਹੋਵੇ, ਜਿਹੇ ਜਿਹੇ ਮਰਜ਼ੀ ਘੁੱਗੂ ਘਾਂਗੜੇ ਪਾ ਲਓ, ਉਹ ਮਾਲ ਵੀ ਹੈਗਾ, ਉਹ ਵੀ ਦਿਖਾ ਦਿੰਦੇ ਆ। ਉਹ ਸਾਰਾ ਹੁਣ ਜੇ ਕੰਮ ਮਤਲਬ ਬਣਾਉਣਾ ਪੈਂਦਾ ਹੈ ਸਾਰਾ।
ਹੂੰ ਆ ਆ ਆ ਪ੍ਰੀਤ ਡਬਲ ਚਾਰਜ ਆਹ ਹੈ ਭਾਈ, ਆਹ ਆਹ ਤੁਸੀਂ ਜੇ ਕਿਸੇ ਤੁਹਾਨੂੰ ਡਬਲ ਚਾਰਜ ਕਹਿੰਦਾ ਤਾਂ ਤੁਸੀਂ ਦੇਖੋ ਵੀ ਆਹ ਜਿਹੜੀ ਇਹ ਅੱਧ ਤੋਂ ਅੱਧ ਤੱਕ ਫਿਰਦੀ ਹੈ ਇਹਦੀ ਗਲੋਸ ਆ ਜਿਹੜੀ ਉੱਪਰ ਇਹਦੇ ਲੱਗਿਆ ਹੋਇਆ ਹਨਾ ਜੀ।
ਹਾਂਜੀ ਹਾਂਜੀ ਹਾਂ, ਉੱਪਰ ਵਾਲੀ ਗਲਾਸ ਥੱਲੇ ਉਹ ਵੀ ਵਾਟਰਪ੍ਰੂਫ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਵੀ ਉੱਪਰ ਡਬਲ ਚਾਰਜ ਹੋਵੇ, ਥੱਲਿਓਂ ਪਾਣੀ ਪੀਂਦੀ ਹੋਵੇ।
ਅੱਛਾ ਜੀ।
ਹਾਂ, ਇਹ ਤਜਰਬਾ ਹੈ, ਇਹਨੂੰ ਛਿੱਟਾ ਮਾਰ ਕੇ ਦੇਖੋ ਵੀ ਥੱਲੇ ਵਾਲਾ ਪੋਰਸ਼ਨ ਪਾਣੀ ਤਾਂ ਨਹੀਂ ਪੀਂਦਾ। ਫੇਰ ਹੈ। ਹੁਣ ਮੇਰੀ ਗੱਲ ਸੁਣੋ, ਜੇ ਆਪਾਂ ਗੱਤੇ ਦੇ ਉੱਤੇ ਸਨਮੈਕਾ ਲਾ ਦਈਏ, ਇੱਕ ਲੱਕੜ ਦੇ ਸਨਮੈਕਾ ਲਾ ਦਈਏ, ਉਹਦਾ ਫਰਕ ਤਾਂ ਹੈਗਾ, ਉੱਪਰ ਤੋਂ ਇੱਕੋ ਜਿਹੀ ਲੱਗਣੀ ਹੈ।
ਜੀ ਜੀ ਹੂੰ ਹਾਂ
ਇਹ ਸਮਝ ਲਓ ਵੀ ਲੱਕੜ ਦੇ ਸਨਮੈਕਾ ਲੱਗਿਆ ਹੋਇਆ, ਆਪਾਂ ਗੱਤੇ ਦੇ ਸਨਮੈਕਾ ਲੱਗਿਆ ਹੋਊਗਾ ਤਾਂ ਪਾਣੀ ਪਾਓ ਛਿੱਟੇ, ਇਹਨੂੰ ਪੁੱਠੀ ਕਰੋ ਟਾਇਲ ਨੂੰ ਦੁਕਾਨ ਦੇ ਜਾ ਕੇ।
ਹਾਂ
ਮਤਲਬ ਕੋਈ ਟਾਇਲ ਵੀ ਵਾਟਰਪ੍ਰੂਫ ਤੋਂ ਬਿਨਾਂ ਲਾਉਣੀ ਨਹੀਂ ਚਾਹੀਦੀ। ਮਾਰਕੀਟ 'ਚ ਬਹੁਤ ਕੁਝ ਆ ਗਿਆ, ਕਿਉਂਕਿ ਇੱਕੋ ਜਿਹੀਆਂ ਚੀਜ਼ਾਂ ਲੱਗਦੀਆਂ ਸਾਰੀਆਂ।
ਹੂੰ
ਹਾਂ ਹਾਂਜੀ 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 ਆਓ ਤੁਹਾਨੂੰ ਉੱਪਰ ਵਾਲਾ ਸ਼ੋਰੂਮ ਵੀ ਦਿਖਾ ਲਈਏ ਜੀ।
ਸਹੀ ਗੱਲ, ਦੇਖਣ ਨੂੰ ਤਾਂ ਇੱਕੋ ਜਿਹਾ ਲੱਗਦਾ। ਆ ਆ ਗਿਆ ਬਾਈ ਜੀ ਉੱਪਰਲੇ ਪਾਸੇ ਸ਼ੋਰੂਮ, ਜਿੱਥੇ ਮਤਲਬ ਬਾਥਰੂਮ ਵਗੈਰਾ ਬਣੇ ਹੋਏ ਆ।
ਹਾਂਜੀ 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 ਸਾਰਾ ਕਜਾਰੀਆ ਦਾ ਜੀ ਸਾਰੇ ਬਾਈ।
ਇਹ ਕਜਾਰੀਆ ਦੀ ਆ ਜੀ।
ਇਹ ਸੈਰਾਮਿਕ ਡਿਵੀਜ਼ਨ ਹੈ, ਜਿਹੜੀ ਸੈਰਾਮਿਕ ਕਿਹਾ ਸੀ ਨਾ ਤੁਹਾਨੂੰ ਵੀ ਕਜਾਰੀਆਂ ਦੇ ਤਿੰਨ ਡਿਵੀਜ਼ਨਾਂ ਨੇ, ਇਹ ਸੈਰਾਮਿਕ ਡਿਵੀਜ਼ਨ ਹੈ।
ਜੀ ਜੀ
ਇਹਨੂੰ ਕੰਪਨੀ ਰਿਕਮੈਂਡ ਕਰਦੀ ਹੈ ਕੰਧਾਂ ਤੇ ਲਾਉਣ ਵਾਸਤੇ।
ਅੱਛਾ ਜੀ।
ਹਾਂ, ਹੁਣ ਜਿਹੜੇ ਕਿਸੇ ਕਈ ਵਾਰੀ ਕਿਸੇ ਸ਼ੋਰੂਮ 'ਚ ਨਹੀਂ ਹੈਗਾ, ਹਾਂ ਮਤਲਬ ਵੀ ਦੋ ਨਹੀਂ ਹੈਗੇ ਉਹਨਾਂ ਕੋਲ, ਫਿਰ ਇਹਨੂੰ ਇਹ ਮਤਲਬ ਥੱਲੇ ਲਵਾਈ ਜਾਂਦੇ ਆ ਲੋਕ।
ਹੂੰ
ਪਰ ਐਕਚੁਅਲੀ ਇਹ ਸੈਰਾਮਿਕ ਟਾਈਲ ਆ, ਦੇਖੋ ਇਹੀ ਸੈਗਮੈਂਟ ਦੇ ਵਿੱਚ ਆ ਆਉਂਦਾ, ਜਿਹੜੀ ਆਪਾਂ ਨੇ ਮਤਲਬ ਜਮੇ ਬਿਲਕੁਲ ਲੁੱਕ ਆਉਂਦੀ ਆ ਨਾ ਵੀ ਪਹਾੜਾਂ ਦੀ ਲੁੱਕ, ਜਿਵੇਂ ਮਤਲਬ ਇਹਨੂੰ ਤੁਸੀਂ ਵਾਟਰਫਾਲ ਵੀ ਕਹਿ ਸਕਦੇ ਹੋ, ਉੱਥੇ ਵੀ ਲੱਗਦੀਆਂ ਨੇ ਇਹ, ਇਹ ਆ ਫਰੰਟ ਤੇ ਵੀ ਲੱਗਦੀਆਂ ਨੇ।
ਅੱਛਾ ਜੀ। ਹਾਂ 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 ਹੂੰ ਠੀਕ ਹੈ ਜੀ।
ਜਿਵੇਂ ਆਹ ਇਹ ਜਿਵੇਂ ਲੱਕੜ ਦੀ ਲੁੱਕ ਦਿਖਾਉਣੀ ਆ ਆਪਾਂ ਨੇ, ਹਨਾ,
ਆ ਇਹ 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 ਮਤਲਬ ਕੰਧਾਂ ਵਾਲਾ ਮਾਲ ਆ,
ਐਲੀ ਹਾਂ ਐਲੀਵੇਸ਼ਨ ਦਾ ਮਾਲ ਆ ਜੀ,
ਇਹਨੂੰ ਵੀ ਤੁਸੀਂ ਮਤਲਬ ਥੱਲੇ ਨਹੀਂ ਵਰਤ ਸਕਦੇ,
ਥੱਲੇ ਨਹੀਂ ਵਰਤ ਸਕਦੇ, ਹੈ ਹੀ ਕੰਧਾਂ ਵਾਲਾ ਜੀ।
ਕੰਧਾਂ ਵਾਲਾ।
ਹਾਂ, ਮੈਂ ਸ਼ੋ ਮਤਲਬ ਕਹਿ ਤਾਂ ਨਹੀਂ ਸਕਦਾ, ਕਈ ਸ਼ੋਰੂਮ ਹੈਗੇ ਆ, ਨਾਂ ਨਹੀਂ ਲੈਣਾ, ਉਹ ਇਹਨਾਂ ਨੂੰ ਫਲੋਰ ਤੇ ਲਵਾਈ ਜਾਂਦੇ ਆ।
ਹੂੰ
ਤੁਹਾਨੂੰ ਇਹਦੇ ਵਿੱਚ ਵੀ ਦੱਸਦਾ ਕਿਹੜੀ ਚੀਜ਼ ਫਲੋਰ ਤੇ ਲੱਗਦੀ, ਉਹ ਅੱਗੇ ਵਾਲੇ ਸ਼ੋਰੂਮ ਦੇ ਵਿੱਚ ਆ।
ਹੂੰ
ਇਹ ਸਾਰੇ ਸਿਰਫ ਹੈਗਾ ਆਪਣਾ ਮਤਲਬ ਵੀ ਵਾਲ ਟਾਈਲ ਆ, ਸਿਰਫ ਵਾਲ ਤੇ ਲੱਗ ਸਕਦੀ ਆ।
ਇਹਨੂੰ ਤੁਸੀਂ ਕਿਹੜੀ ਕਿਹਾ ਸੀਗਾ?
ਸੈਰਾਮਿਕ ਕਜਾਰੀਆ ਸੈਰਾਮਿਕ ਡਿਵੀਜ਼ਨ ਦਾ ਮਾਲ ਹੈ।
ਸੈਰਾ। ਅੱਛਾ, ਇਹ ਸੈਰਾਮਿਕ ਦਾ ਮਤਲਬ ਸੈਰਾਮਿਕ ਦੇ ਵਿੱਚ ਆਪਾਂ ਕੀ ਮੰਨੀਏ ਵੀ ਕੁਛ
ਕੁਛ ਕੁਛ ਪਰਸੈਂਟ ਪਾਣੀ ਜਿਹੜੀ ਅਬਜ਼ੌਰਬ ਕਰ ਲੈਂਦੀ ਆ, ਜਿਹੜੀ ਮੈਂ ਤੁਹਾਨੂੰ ਥੱਲੇ ਕਿਹਾ ਸੀ ਵੀ ਪਾਣੀ ਸਿੱਟ ਕੇ ਦੇਖੋ, ਹਾਂ ਇਹ ਮਾੜਾ ਮੋਟਾ ਪਾਣੀ ਅਬਜ਼ੌਰਬ ਕਰ ਲੈਂਦੀ ਹੈ।
ਜੀ। ਹਾਂ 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 ਕਰ ਲੈਂਦੀ ਹੈ ਤੇ ਉਹ ਕੰਧ ਤੇ ਚੱਲ ਜਾਂਦਾ।
ਹਾਂ, ਕੰਧ ਤੇ ਚੱਲ ਜਾਂਦਾ ਜੀ, ਕੰਧ ਨੂੰ ਪਕੜ ਕੇ ਰੱਖਦੀ ਹੈ।
ਹਾਂ
ਜੇ ਨਹੀਂ ਪਾਣੀ ਪੀਊਗੀ ਫਿਰ ਪਕੜ ਕੇ ਨਹੀਂ ਰੱਖਦੀ ਹੈਗੀ, ਫਿਰ ਹੋਰ ਮਹਿੰਗੇ ਤੋਂ ਮਹਿੰਗੇ ਕੈਮੀਕਲ ਲਾਉਣੇ ਪੈਂਦੇ ਨੇ।
ਹੂੰ ਹੂੰ
ਆਪਣੇ ਕੋਲ ਆ ਵੀ ਹੈ ਵੀ ਜੇ ਕਿਸੇ ਨੇ ਮਤਲਬ ਗਰੀਬ ਆਦਮੀ ਨੇ ਵੀ ਲਾਉਣਾ, ਮੈਂ ਇਹ ਵੀ ਸ਼ੋਰੂਮ ਚੋਂ ਕੱਢਿਆ ਨਹੀਂ ਮਾਲ ਹੈਗਾ
ਹੂੰ ਹਾਂ, ਵੀ ਜਿੱਥੇ ਆਪਾਂ ਜਿੱਥੋਂ ਸ਼ੁਰੂ ਹੋਏ ਸੀ।
ਜਿੱਥੋਂ ਸ਼ੁਰੂ ਹੋਏ ਸੀ। ਅਸੀਂ ਇਹਨਾਂ ਟਾਈਲਾਂ ਤੋਂ ਸ਼ੁਰੂ ਕਰਿਆ ਸੀਗਾ, ਧਰਤੀ ਨਾਲ ਜੁੜੇ ਹੋਏ ਆ।
ਹਾਂ। ਹੂੰ।
ਤੇ ਉਹਨਾਂ ਬੰਦਿਆਂ ਵਾਸਤੇ ਸਵਾ ਦੋ ਸੌ ਦਾ ਢਾਈ ਸੌ ਵਾਲਾ ਡੱਬਾ ਵੀ ਮੇਰਾ ਰੱਖਿਆ ਹੋਇਆ, ਔਰ ਮੈਂ ਬੰਦ ਵੀ ਨਹੀਂ ਕਰਨਾ, ਇੱਦਾਂ ਹੀ ਰੱਖਣਾ ਇਹਨੂੰ, ਕਿਉਂਕਿ ਮੈਨੂੰ ਉਹ ਵੀ ਬੰਦੇ ਵਧੀਆ ਲੱਗਦੇ ਆ।
ਹੂੰ। ਹਾਂ, ਨਹੀਂ ਫਿਰ ਐਵੇਂ ਯਾਰ ਜੀ ਤਾਂ ਫਿਰ ਘੱਟ ਪੈਸੇ ਵਾਲਾ ਦਾ ਵੀ ਕਰਦਾ ਮਕਾਨ ਸਜਾਉਣ ਨੂੰ ਤਾਂ, ਹਨਾ।
ਹਾਂ ਉਹ ਹਾਂ ਹਾਂਜੀ ਹਾਂਜੀ ਹਾਂ ਹਾਂ ਕਰਦਾ ਜੀ ਕਰਦਾ। ਉਹਨੂੰ ਜੇ ਨਾ ਕੋਈ ਘੱਟ ਪੈਸੇ ਵਾਲਾ ਵੀਰ ਉਰੇ ਆ ਵੀ ਜਾਵੇ ਮੇਰੇ ਕੋਲ ਉਰੇ, ਹਨਾ, ਕਹਿ ਦੂਗਾ ਵੀ ਮੈਂ ਆਹ ਟਾਇਲ ਲੈਣੀ ਹੈ, ਉਹਨੂੰ ਸਪੈਸ਼ਲ ਸ਼ੋਰੂਮ 'ਚ ਦੂਏ 'ਚ ਲੈ ਕੇ ਜਾਈਦਾ ਵੀ ਚੱਲ ਯਾਰ ਤੈਂ ਨਹੀਂ ਲੈਣੀ, ਤੂੰ ਦੇਖ ਤਾਂ ਲੈ।
ਹਾਂ ਹਾਂ ਹਾਂ, ਦੇਖ ਤਾਂ ਲੈ।
ਹਾਂ, ਕੱਲ੍ਹ ਨੂੰ ਬੰਦੇ ਦਾ ਮਨ ਬਣੂ, ਕੋਈ ਤਰੱਕੀ ਹੋਊ।
ਹਾਂ
ਹੈ ਜੀ, ਹਾਂ ਹਾਂ ਹਾਂਜੀ ਹਾਂ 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 ਬਿਲਕੁਲ ਬਿਲਕੁਲ।
ਹਾਂ, ਵੀ ਉਹ ਉਹ ਐ ਤਾਂ ਸੁਪਨਾ ਤਾਂ ਲੈ ਕੇ ਜਾਵੇ ਵੀ ਦਾਤਾ ਕਿਰਪਾ ਕਰੇ ਕਾਹਨੂੰ ਆਪਾਂ ਆਹ ਲਵਾਂਗੇ, ਹਨਾ।
ਹਾਂ, ਇਹ ਹੈਗਾ ਜੀ ਕਜਾਰੀਆ ਇੰਟਰਨਿਟੀ ਦਾ ਸ਼ੋਰੂਮ।
ਹੂੰ। ਜੀ।
ਇਹ ਜੀਬੀਟੀ ਬਾਡੀ ਹੈ, ਪੱਕੀ ਬਾਡੀ ਹੈ, ਪਾਣੀ ਨਹੀਂ ਪੀਂਦੀ। ਇਹਨੂੰ ਤੁਸੀਂ ਫਲੋਰ ਤੇ ਵੀ ਲਾ ਸਕਦੇ ਹੋ, ਕੰਧਾਂ ਨੂੰ ਵੀ ਲਾ ਸਕਦੇ ਹੋ।
ਹੂੰ।
ਇਹ ਸਾਰੇ ਬਾਥਰੂਮਾਂ ਦਾ ਮਾਲ ਆ, ਸਾਰੇ ਡਿਜ਼ਾਈਨ ਨਵੇਂ ਆ, ਠੀਕ ਹੈ ਨਾ।
ਹੂੰ। ਜੀ। ਇਹਨੂੰ ਮਤਲਬ ਬਾਥਰੂਮਾਂ ਦਾ ਮਾਲ ਕਹਿ ਰਹੇ ਆ, ਮਤਲਬ ਬਾਥਰੂਮਾਂ ਦਾ ਮਾਲ ਅਸੀਂ ਕਮਰੇ 'ਚ ਵੀ ਲਾ ਸਕਦੇ ਹਾਂ?
ਹਾਂ ਬਿਲਕੁਲ, ਇਹ ਜੀਬੀਟੀ ਬਾਡੀ ਹੈ ਜੀ। ਇਹਨੂੰ ਥੱਲੇ ਕਮਰਿਆਂ ਵਾਲਾ, ਕਮਰਿਆਂ ਦੇ ਵਿੱਚ ਵੀ ਇਹੀ ਲੱਗਦਾ, ਬਾਥਰੂਮਾਂ ਦੀ ਕੰਧਾਂ ਨੂੰ ਵੀ ਇਹੀ ਲੱਗਦਾ।
ਜੀ।
ਕਈ ਵਾਰੀ ਬੰਦੇ ਦੀ ਮਨ ਕਰਦਾ ਵੀ ਮੈਂ ਜਿਹੜੇ ਕਮਰੇ 'ਚ ਬੈਠਾ ਹਾਂ, ਮੇਰਾ ਬਾਥਰੂਮ ਵੀ ਇਹੋ ਜਿਹਾ ਹੀ ਹੋਵੇ, ਇਦਾਂ ਦਾ, ਹਨਾ।
ਜੀ। ਜੀ। ਹਾਂ। ਹੂੰ।
ਫਿਰ ਆਹ ਦੇਖੋ, ਹੁਣ ਆਹ ਨਾ ਆਪਾਂ ਨੇ ਸਾਈਡ ਤੇ ਟੂਟੀਆਂ ਲਾਉਣ ਨੂੰ ਅਸੀਂ ਇੱਥੇ ਹੀ ਇੰਨੇ ਵਧੀਆ। ਹੁਣ ਦੇਖੋ, ਛੋਟਾ ਮੂੰਹ ਬੜੀ ਬਾਤ ਆ, ਸਾਡਾ ਪੇਂਡੂ ਏਰੀਆ ਹਨਾ, ਸ਼ਹਿਰ ਵਾਲੇ ਆਉਂਦੇ ਆ।
ਹੂੰ। ਜੀ।
ਪਹਿਲਾਂ ਤਾਂ ਮੈਂ ਆਪਣੇ ਆਪਣੇ ਵਾਲੇ ਬੰਦਿਆਂ ਵਾਸਤੇ ਬਣਾਇਆ, ਇੰਨਾ ਪੈਸਾ ਖਰਚਿਆ ਹੋਇਆ ਪਿੰਡਾਂ ਵਾਲਿਆਂ ਵਾਸਤੇ। ਉਹ ਇਹ ਬਜਾਏ ਇਹਦੇ ਕਿ ਕੋਈ ਆਰਕੀਟੈਕਟ ਬੁਲਾਵੇ, ਕਿਸੇ ਆਰਕੀਟੈਕਟ ਨੂੰ ਪੈਸੇ ਦੇਵੇ ਪੰਜ ਦਸ ਹਜ਼ਾਰ ਰੁਪਈਆ, ਮੈਂ ਉਰੇ ਹੀ ਸਜਾ ਤੇ ਬਾਥਰੂਮ ਵੀ ਇਹਦੀ ਫੋਟੋ ਖਿੱਚ ਲੈ ਭਾਈ, ਆਪਣੇ ਮਿਸਤਰੀ ਨੂੰ ਕਹਿ ਦੇ ਇਹੋ ਜਿਹਾ ਬਣਾ ਦੂਗਾ।
ਹੂੰ। ਹੂੰ।
ਜੇ ਤੁਸੀਂ ਆਰਕੀਟੈਕਟ ਨੂੰ ਕਿਸੇ ਨੂੰ ਮੰਨ ਲਓ ਵੀ ਲੈਂਦੇ ਹੋ ਕੋਈ ਡਿਜ਼ਾਈਨ, ਪੈਸੇ ਲੈਂਦਾ ਉਹ।
ਹੂੰ। ਹੂੰ।
ਹੁਣ ਆਹ ਡਰੈਸਿੰਗ ਰੂਮ ਹੈ, ਤੁਸੀਂ ਡਰੈਸਿੰਗ ਰੂਮ ਬਣਾਉਣਾ ਮੰਨ ਲਓ, ਆਹ ਸਾਡਾ ਬਣਿਆ ਬਣਾਇਆ ਪਿਆ, ਇਹਨੂੰ ਡਰੈਸਿੰਗ ਰੂਮ ਯੂਜ਼ ਕਰ ਲਓ ਚਾਹੇ।
ਜੀ। ਹਾਂ, ਬਸ ਇਹਨੂੰ
ਆਹ ਸ਼ੀਸ਼ਾ ਲੱਗਿਆ ਹੋਇਆ, ਇਹਨੂੰ ਖਾਨੇ ਲਾ ਦਿਓ। ਇੱਥੋਂ ਹੀ ਡਿਜ਼ਾਈਨ ਬਣਾ ਕੇ, ਜੇ ਡਿਜ਼ਾਈਨ ਵਧੀਆ ਲੱਗਦੇ ਸਾਡੇ ਬਣੇ ਹੋਏ। ਆਹ ਬਾਥਰੂਮ ਦਾ ਬਣਿਆ ਹੋਇਆ ਦੇਖੋ।
ਆ ਕਜਾਰੀਆ ਭੇਜਦਾ ਹੋਊਗਾ ਤੁਹਾਨੂੰ ਡਿਜ਼ਾਈਨ।
ਹਾਂ, ਇਹ ਦੇਖੋ ਜੀ, ਦਿੱਲੀ ਸਟਾਈਲ ਦੇ ਨੇ ਸਾਰੇ, ਜਿੰਨੇ ਵੀ ਆਹ ਡਿਜ਼ਾਈਨ ਨੇ ਦਿੱਲੀ ਸਟਾਈਲ ਦੇ ਨੇ।
ਜੀ।
ਉਹ ਦਿੱਲੀ ਤੋਂ ਆਰਕੀਟੈਕਟ ਆਉਂਦੇ ਨੇ, ਉਹ ਸਾਨੂੰ ਜਾ ਕੇ ਆਈਡੀਆ ਦਿੰਦੇ ਨੇ ਸਾਰੇ ਕਾਸੇ ਦਾ।
ਹੂੰ। ਜੀ। ਆ ਆ ਆ ਆ ਕੀ ਚੀਜ਼ ਆ ਬਾਈ ਜੀ?
ਹੁਣ
ਆਹਾ ਆਹਾ।
ਇਹ ਇਹ ਹੈਗੀ ਫੋਰ ਡੀ ਐਕਸ।
ਜੀ।
ਹਾਂ, ਵੈਸੇ ਤਾਂ ਆਰ ਡੀ ਐਕਸ ਕਹਿ ਸਕਦੇ ਹੋ ਤੁਸੀਂ ਇਹਨੂੰ, ਕਿਉਂਕਿ ਇਹ ਹੋਰ ਕਿਤੇ ਹੈ ਨਹੀਂ ਕਿਸੇ ਕੰਪਨੀ 'ਚ।
ਹਾਂਜੀ।
ਇਹ ਫੋਰ ਡੀ ਐਕਸ ਦਾ ਮਤਲਬ ਇਹ ਆ ਵੀ ਆਹ ਤੁਹਾਨੂੰ ਆਹ ਡਿਜ਼ਾਈਨ ਪਸੰਦ ਆ, ਮੰਨ ਲਓ ਤੁਸੀਂ ਆਹ ਡਿਜ਼ਾਈਨ ਪਸੰਦ ਆ, ਤੁਸੀਂ ਕਹਿਤਾ ਵੀ ਅਸੀਂ ਇਹ ਲੌਬੀ 'ਚ ਲਾਉਣਾ ਅੱਠ ਚਾਰ ਦਾ, ਕਮਰਿਆਂ 'ਚ ਲਾਉਣਾ ਬੱਤੀ ਚੌਂਹਠ ਦਾ।
ਅੱਛਾ ਜੀ। ਹਾਂਜੀ। ਹਾਂਜੀ। ਜੀ। ਜੀ। ਜੀ।
ਤੁਹਾਡੀ ਮਰਜ਼ੀ ਹੈ ਵੀ ਇਹਨਾਂ ਚੋਂ ਜਿਹੜਾ ਮਰਜ਼ੀ ਸਾਈਜ਼ ਜਿੱਥੇ ਮਰਜ਼ੀ ਸਿਲੈਕਟ ਕਰ ਲਓ, ਚਾਰ ਬਾਈ ਚਾਰ, ਬੱਤੀ ਚੌਂਹਠ, ਛੇ ਚਾਰ, ਅੱਠ ਚਾਰ, ਠੀਕ ਆ।
ਜੀ।
ਹੁਣ ਹੁਣ ਮਤਲਬ ਮੋਸਟਲੀ ਮਤਲਬ ਪੰਜਾਹ ਪਰਸੈਂਟ ਕਹਿ ਲਓ, ਪੈਂਤੀ ਪਰਸੈਂਟ ਏਰੀਆ ਬਾਹਰ ਗਿਆ ਹੋਇਆ, ਉਹਨਾਂ ਦੇ ਬਜ਼ੁਰਗ ਰਹਿੰਦੇ ਆ ਉਰੇ ਕਈ ਵਾਰੀ, ਹਨਾ।
ਜੀ। ਜੀ।
ਉਹ ਕਹਿੰਦੇ ਨੇ ਸਾਨੂੰ ਮੈਟ ਹੀ ਟਾਇਲ ਚਾਹੀਦੀ ਆ, ਆ ਆ ਹਾਂ ਮੈਟ ਹੋਵੇ, ਇਹ ਮੈਟ 'ਚ ਮਿਲ ਜੂ।
ਹਾਂ ਵੀ ਡਿਜ਼ਾਈਨ ਆਹੀ ਹੋਵੇ। ਜੀ।
ਆ ਤਿੰਨ ਮੈਟ ਅਲੱਗ-ਅਲੱਗ ਮੈਟ ਨੇ, ਹਰੇਕ ਦੇ ਵਿੱਚ ਚਾਰ ਤਿੰਨ ਮੈਟ ਅਲੱਗ-ਅਲੱਗ ਨੇ। ਥੱਲੇ ਵਾਲਾ ਲਾਈਨਾਂ ਵਾਲਾ ਮੈਟ ਆ,
ਮਤਲਬ ਮੇ ਤੁਹਾਡੇ ਕਹਿਣ ਤੋਂ ਭਾਵ ਵੀ ਜੇ ਆਹ ਰੰਗ ਲੈਣਾ ਤਾਂ ਮੈਨੂੰ ਮੈਟ ਕੁਆਲਿਟੀ 'ਚ ਵੀ ਇਹਦੇ ਲਈ ਚਾਰ ਆਪਸ਼ਨ ਹੈਗੇ ਆ, ਤਾਂ ਇੱਧਰ ਸਾਈਜ਼ ਕੁਆਲਿਟੀ 'ਚ ਵੀ ਇਸੇ ਲਈ ਚਾਰ ਆਪਸ਼ਨ ਹੈਗੇ ਆ।
ਹਾਂਜੀ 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 ਸਾਈਜ਼ ਕੁਆਲਿਟੀ ਵੀ। ਹਾਂਜੀ ਹਾਂਜੀ ਹਾਂਜੀ,
ਐਵੇਂ ਹੀ ਸੇਮ ਜਿੰਨੇ ਰੰਗ ਲੱਗੇ ਹੋਏ ਆ ਇੰਨੇ ਸਾਰਿਆਂ ਦੇ
ਬਿਲਕੁਲ ਜੀ ਬਿਲਕੁਲ, ਸਾਰਿਆਂ ਦੇ ਹੈਗੇ ਆ,
ਰੰਗਾਂ 'ਚ ਵੀ ਤੇ ਕੁਆਲਿਟੀ 'ਚ ਵੀ ਤੇ ਸਾਈਜ਼ 'ਚ ਵੀ ਇੰਨੇ ਇੰਨੇ ਹੈਗੇ
ਕੁਆਲਿਟੀ 'ਚ ਵੀ ਸਾਰਾ ਕੁਝ ਹੈ। ਹਾਂਜੀ ਹਾਂਜੀ ਹਾਂ, five graphics, four size, unique finishes. ਇਹ ਫਿਨਿਸ਼ਸ ਕਹਿੰਦੇ ਆਪਾਂ ਇਹਨਾਂ ਨੂੰ।
ਜੀ।
ਇਹ ਤੋਂ ਬਿਨਾਂ ਵੀ ਤੁਸੀਂ ਕੋਈ ਫਿਨਿਸ਼ ਕਰਾਉਣੀ ਹੈ, ਬਲੈਂਡ ਕਰਾਉਣੀ ਹੈ, ਸਿਲਕ ਮੈਟ ਕਰਾਉਣੀ ਹੈ, ਉਹ ਤੁਸੀਂ ਸਾਨੂੰ ਦੱਸ ਦਿਓ, ਅਸੀਂ ਉਹੋ ਜਿਹੀ ਮਾਲ ਭੇਜ ਦਾਂਗੇ। ਹੁਣ ਤਾਂ ਰੰਗ ਵਾਲਾ ਕੰਮ ਹੋ ਗਿਆ, ਜਿਵੇਂ ਰੰਗ ਨੂੰ ਜਿਹੋ ਜਿਹਾ ਮਰਜ਼ੀ ਮੈਚ ਕਰ ਲਓ, ਉਹੋ ਜਿਹਾ ਕੰਪਨੀਆਂ ਬਣਾ ਦਿੰਦੀਆਂ ਨੇ।
ਅੱਛਾ ਜੀ। ਹੂੰ ਹੂੰ
ਹਾਂਜੀ, ਆ ਦੇਖੋ, ਇਹ ਮਤਲਬ ਇਹੀ ਇਹੀ ਮਸ਼ੀਨ ਹੈ ਜਿਹੜੀ ਬਣਾਉਂਦੀ ਇਹਨਾਂ ਨੂੰ ਕੰਪਨੀ ਦੀ।
ਹਾਂ। ਅੱਛਾ
ਇਹਨੂੰ ਕਹਿੰਦਾ ਕੰਟੀਨਿਊਆ ਟੈਕਨੋਲੋਜੀ।
ਜੀ।
ਤੁਸੀਂ, ਮੈਂ ਫੈਕਟਰੀ 'ਚ ਗਿਆ,
ਹਾਂਜੀ
ਮੈਨੂੰ ਲੱਗਦਾ ਦੋ ਤਿੰਨ ਸੌ ਫੁੱਟ ਲੰਬੀ ਲੇਅਰ ਲੱਗੀ ਹੋਈ ਹੈ।
ਜੀ।
ਐ ਉਹਦੇ 'ਚ ਮਾਲ ਬਣੇ, ਪਹਿਲਾਂ ਮਿੱਟੀ ਚਲੇ ਜਾਂਦੀ ਹੈ ਬੈਲਟ ਦੇ ਉੱਤੇ, ਫਿਰ ਹੌਲੀ ਹੌਲੀ ਉਹ ਪੱਕੀ ਜਾਂਦੀ ਹੈ।
ਜੀ ਜੀ
ਤਿੰਨ ਸੌ ਫੁੱਟ ਲੰਬੀ ਪੱਕਦੀ ਆ ਉਹ। ਜਦ ਪੱਕ ਕੇ ਤਿਆਰ ਹੋ ਗਈ, ਫਿਰ ਕਟਰ ਲੱਗਿਆ ਹੋਇਆ ਐ, ਉਹਨੂੰ ਕਹਿੰਦਾ ਕੰਟੀਨਿਊ ਆ।
ਜੀ
ਇੱਕ ਵਾਰੀ ਉਹ ਤਿੰਨ ਸੌ ਫੁੱਟ ਲੰਬੀ ਟਾਇਲ ਬਣਦੀ ਆ, ਸਮਝ ਲਓ ਇੱਕ ਕਿਸਮ ਦੀ।
ਹੂੰ ਜੀ
ਉਹਦੇ ਵਿੱਚ ਉਹ ਕੱਢਦੇ ਨੇ, ਸਾਰੇ ਪ੍ਰੋਸੈਸ 'ਚ ਲੰਘਦੀ ਆ, ਕਲਰਿੰਗ ਹੁੰਦੀ ਆ, ਉਹਨੂੰ ਪਕਾਈ ਹੁੰਦੀ ਆ, ਜਿਹੜੀ ਕੋਈ ਮਾੜੀ ਟਾਇਲ ਆ ਉੱਥੇ ਛਾਂਟੀ ਕਰਦੇ ਨੇ ਸਾਰੇ।
ਜੀ
ਇਹ ਕੰਪਨੀ ਦੀ ਇੱਕ ਹੋਰ ਗੱਲ ਹੈ ਜੀ, ਇਹ ਮਾਲ ਨਾ ਤਿੰਨ ਕਿਸਮ ਚ ਆਉਂਦਾ ਕੰਪਨੀ ਦਾ ਮਾਲ।
ਜੀ
ਕਈ ਵਾਰੀ ਹੋ ਸਕਦਾ ਵੀ ਤੁਸੀਂ ਸੁਣਿਆ ਹੋਵੇ ਵੀ ਯਾਰ ਕਜਾਰੀਆ ਦਾ ਮਾਲ ਵਧੀਆ ਨਹੀਂ ਨਿਕਲਿਆ, ਹੋ ਜਾਂਦੀ ਹੈ ਇਹੋ ਜਿਹੀ ਗੱਲ।
ਜੀ ਜੀ
ਉਹ ਕਿਵੇਂ ਹੁੰਦੀ ਹੈ? ਜਦੋਂ ਦੁਕਾਨਦਾਰ ਝੂਠ ਬੋਲੇ।
ਜੀ।
ਦੁਕਾਨਦਾਰ ਕਹਿ ਕੇ ਤਾਂ ਦਿੰਦਾ ਵੀ ਮੈਂ ਮਾਲ ਦਿੱਤਾ ਤੁਹਾਨੂੰ ਫਸਟ ਕੁਆਲਿਟੀ ਦਾ। ਕੰਪਨੀ ਦੇਖੋ ਕਿਸੇ ਨਾਲ ਧੋਖਾ ਨਹੀਂ ਕਰਦੀ, ਉਹ ਡੱਬੇ ਦੇ ਉੱਤੇ ਲਿਖ ਕੇ ਭੇਜਦੀ ਹੈ ਵੀ ਇਹ ਪ੍ਰੀਮੀਅਮ ਦਾ ਮਾਲ ਹੈ, ਵੀ ਫਸਟ, ਹਾਂ ਇਹ ਸਟੈਂਡਰਡ ਦਾ, ਇਹ ਕਮਰਸ਼ੀਅਲ ਹੈ, ਠੀਕ ਹੈ ਨਾ।
ਇਹ ਸਟੈਂਡਰਡ ਦਾ ਜੀ ਜੀ
ਤੇ ਹੁਣ ਦੁਕਾਨਦਾਰ ਆ, ਉੱਥੋਂ ਸਟੈਂਡਰਡ ਦਾ ਮਾਲ ਚੱਕ ਕੇ ਪ੍ਰੀਮੀਅਮ ਲਿਖੀ ਜਾਵੇ, ਗਾਹਕ ਨੂੰ ਬਿਨਾਂ ਦੱਸੇ ਦੇਈ ਜਾਵੇ, ਹਨਾ।
ਜੀ। ਹੂੰ।
ਤੇ ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਇਹ ਓਹਲੇ ਨੇ।
ਉਹ ਡੱਬ ਡੱਬਾ ਡੁੱਬਾ ਪਾੜ ਦਿੰਦੇ ਆ ਉਹਨਾਂ ਕੁ, ਹਨਾ ਬਾਈ?
ਹਾਂਜੀ ਹਾਂ, ਹਾਂਜੀ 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 ਇਹ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਡੱਬੇ ਤੋਂ ਸਟਿੱਕਰ ਲੈ ਜਾਂਦਾ, ਸਾਰਾ ਕੁਝ ਲੈ ਜਾਂਦਾ।
ਹਾਂ, ਡੱਬਾ ਡੁੱਬਾ ਪਾੜ ਦਿੰਦੇ ਆ
ਹਾਂਜੀ ਹਾਂਜੀ ਹਾਂਜੀ। ਆਹ ਛੇ ਚਾਰ ਰੁਪਈਆ ਦੇਖੋ,
ਜੀ।
ਆਹ ਛੇ ਚਾਰ ਦੇ ਹੁਣੇ ਨਵੇਂ ਹੀ ਆਏ ਆ ਸਾਰੇ ਡਿਜ਼ਾਈਨ ਨਾ। ਇਹ ਤੁਹਾਨੂੰ ਛੇ ਚਾਰ ਚ ਵੀ ਮਿਲ ਜੂ, ਅੱਠ ਚਾਰ ਚ ਵੀ ਮਿਲ ਜੂ। ਆਹ ਸਾਰੇ ਡਿਜ਼ਾਈਨ ਉਹ ਨੇ ਫੋਰ ਡੀ ਵਾਲੇ ਨੇ ਸਾਰੇ ਡਿਜ਼ਾਈਨ। ਆਹ ਦੇਖੋ, ਆਹ ਜਿਵੇਂ ਇਟਾਲੀਅਨ ਮਾਰਬਲ ਬਿਲਕੁਲ ਜਿਵੇਂ ਆਉਂਦੇ ਆ ਸਾਰੇ ਇਟਾਲੀਅਨ ਮਾਰਬਲ ਵਾਲਾ ਹੈਗਾ।
ਹੂੰ।
ਹਲੋ
ਬਾਈ ਪਹੁੰਚਦਾ ਫਿਰ ਕਿਵੇਂ ਕਰਦੇ ਆ?
ਪਹੁੰਚ ਦੇਖੋ ਜੀ, ਜਿੱਥੇ ਵੀ ਜਾਣਾ ਹੈ, ਮੈਂ ਐਵੇਂ ਕਹਾਂ ਵੀ ਤੁਹਾਡੀ ਪਹੁੰਚ ਕਰ ਦਾਂਗੇ, ਉਹ ਵੀ ਵਿੱਚੋਂ ਹੀ ਕੱਢਣਾ ਹੁੰਦਾ, ਠੀਕ ਹੈ ਨਾ।
ਜੀ। ਹਾਂਜੀ
ਤੁਹਾਨੂੰ ਰੇਟ ਜੈਨੂਅਨ ਦੇ ਦੇਣਾ, ਜੋ ਵੀ ਰੁਪਈਆ ਡੇਢ ਰੁਪਈਏ ਫੁੱਟ ਆ ਪਹੁੰਚਦਾ ਉਰੇ ਪੱਚੀ ਤੀਹ ਪੰਜਾਹ ਕਿਲੋਮੀਟਰ ਦੇ ਵਿੱਚ, ਜਿਹੜੇ ਏਰੀਏ ਹੋ ਗਏ ਖੰਨਾ, ਸਮਰਾਲਾ, ਮਾਛੀਵਾੜਾ, ਪੈਲ, ਮਲੇਰਕੋਟਲਾ, ਦਸ ਵੀਹ ਪੈਸੇ ਵੱਧ ਹੋਈ ਲੇਬਰੇ ਲੈ ਜਾਂਦੇ, ਬਾਕੀ ਕਿਰਾਇਆ ਹੁੰਦਾ ਉਹਨਾਂ ਦਾ, ਉਹ ਤਾਂ ਗਰੀਬ ਆਦਮੀ ਨੂੰ ਦੇਣਾ ਹੀ ਆ।
ਜੀ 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 ਜੀ। ਹੂੰ
ਚਾਹੇ ਸਾਡੇ ਨਾਲ ਵਿੱਚ ਪਹੁੰਚ ਕਰ ਲਓ, ਉਹ ਵਿੱਚੇ ਲੱਗ ਜਾਣੀ ਹੈ, ਉਹਦੇ ਵਿੱਚ ਤੁਹਾਨੂੰ ਜ਼ਿਆਦਾ ਘੱਟ ਆ।
ਹੂੰ ਹੂੰ
ਜੇ ਤੁਸੀਂ ਨਾ ਸਾਨੂੰ ਸੱਚੇ ਮਤਲਬ ਰੇਟ ਐਨ ਫਾਈਨਲ ਰੇਟ ਲੈ ਕੇ ਤੇ ਵਿੱਚੇ ਕਰਕੇ, ਤਾਂ ਤੁਹਾਨੂੰ ਸਾਡੇ ਵਾਲੇ ਦੂਜੇ ਰੇਟ 'ਚ ਫਾਇਦਾ ਹੋਊਗਾ, ਜਿਹਦੇ 'ਚ ਅਸੀਂ ਲੇਬਰ ਤੇ ਕਿਰਾਇਆ ਲਾ ਕੇ ਦਿੰਦੇ ਹਾਂ।
ਹੂੰ ਅੱਛਾ ਜੀ,
ਹਾਂ, ਉਹਦੇ ਵਿੱਚ ਫਾਇਦਾ ਹੋਊਗਾ। ਉਹ ਤਾਂ ਐਵੇਂ ਹੈ ਵੀ ਕਹਿ ਦਿੰਦਾ ਕੋਈ, ਕਹਿੰਦਾ ਮੈਂ ਨਾਲ ਗਿਫਟ ਵੀ ਦਿੰਦਾ, ਉਹ ਸਾਰਾ ਕੁਝ ਐਵੇਂ ਹੀ ਹੁੰਦਾ ਵੀ ਸਾਡੀ ਵੀਡੀਓ ਸ਼ੇਅਰ ਕਰਕੇ ਆ ਜਿਓ।
ਉਹ ਨਾਲ ਹੀ।
ਆਪਾਂ ਨੇ ਇਹੋ ਜਿਹਾ ਵੀ ਨਹੀਂ ਕੋਈ ਹੈਗਾ, ਨਾ ਕਹਿਣਾ ਆਪਾਂ ਨੇ ਨਾ ਕਰਨਾ, ਇਹ ਨਾ ਹੁੰਦਾ ਹੀ ਹੁੰਦਾ ਇਹ, ਕਿਉਂਕਿ ਉਹ ਦੁਕਾਨਦਾਰ ਨੇ ਕਿਸੇ ਨਾਲ ਲੁਕਵੇਂ ਛਿਪਵੇਂ ਢੰਗ ਨਾਲ ਕਿਤੋਂ ਕੱਢ ਹੀ ਲੈਣਾ ਉਹ।
ਠੀਕ ਆ। ਹੂੰ ਹੂੰ ਉਹ ਦੁਕਾਨਦਾਰ ਪੱਲਿਓਂ ਤਾਂ ਦੇ ਹੀ ਨਹੀਂ ਸਕਦਾ ਨਾ ਉਹ ਤਾਂ।
ਨਹੀਂ ਨਿਬਾਨ ਦੇਖੋ ਜੀ, ਕਜਾਰੀਆਂ ਦਾ ਮਾਲ ਆ, ਤੁਸੀਂ ਮੇਰੇ ਕੋਲੋਂ ਰੇਟ ਟਰਾਈ ਕਰਕੇ ਜਿੱਥੇ ਮਰਜ਼ੀ ਹੋਰ ਵੀ ਟਰਾਈ ਕਰ ਸਕਦੇ ਹੋ, ਮੈਂ ਕਿਹੜਾ ਤੁਹਾਨੂੰ ਬੰਨਣਾ, ਠੀਕ ਹੈ ਨਾ।
ਜੀ। ਹੂੰ ਹੂੰ
ਹੁਣ ਬਹੁਤੇ ਸ਼ੋਰੂਮਾਂ ਜਾਓਗੇ ਤੁਸੀਂ, ਉੱਥੇ ਲਿਖਿਆ ਹੋਊਗਾ ਵੀ ਕੈਮਰੇ ਦੀ ਨਿਗਰਾਨੀ ਹੇਠੋਂ ਫੋਟੋ ਨਹੀਂ ਖਿੱਚਣੀ ਹੈਗੀ।
ਹੂੰ
ਮੈਂ ਤਾਂ ਕਹਿੰਦਾ ਹਰੇਕ ਨੂੰ ਕਹਿੰਦਾ, ਮੈਂ ਤਾਂ ਵੀਡੀਓ ਨੈੱਟ ਤੇ ਪਾਈ ਹੋਈ, ਤੁਸੀਂ ਵੀਡੀਓ ਬਣਾ ਕੇ ਲੈ ਕੇ ਜਾਓ, ਕਸਟਮਰ ਬਹੁਤ ਖੁਸ਼ ਹੁੰਦੇ ਆ। ਕਈ ਕਸਟਮਰ ਤਾਂ ਸਾਡੇ ਕੋਲ ਮਤਲਬ ਬੜੇ ਬੜੇ ਸ਼ੋਰੂਮਾਂ ਤੋਂ ਟੁੱਟ ਕੇ ਇਸ ਕਰਕੇ ਆ ਗਏ ਵੀ ਉਹਨਾਂ ਨੇ ਸਾਡੇ ਨਾਲ ਲੜਾਈ ਹੋ ਗਈ, ਅਸੀਂ ਦੋ ਟਾਈਲਾਂ ਦੀ ਫੋਟੋ ਖਿੱਚ ਲਈ।
ਹਾਂ ਹੂੰ
ਜਦ ਸਾਡੇ ਕੋਲ ਆਏ, ਉਹ ਕਹਿੰਦੇ ਸੀ ਘਰੇ ਦਿਖਾਉਣੀ ਸੀਗਾ, ਭਾਈ ਚੰਗੀ ਤਰ੍ਹਾਂ ਖਿੱਚ ਕੇ ਲੈ ਕੇ ਜਾਓ ਫੋਟੋਆਂ, ਬੀਬੀਆਂ ਨੂੰ ਵੀ ਦਿਖਾਓ ਨਾਲ ਜਾ ਕੇ, ਜਿਨ੍ਹਾਂ ਨੇ ਸਾਰੇ ਜਿਹੜੀ ਘਰ ਰਹਿਣਾ, ਤੇ ਉਹਨਾਂ ਨੂੰ ਪਸੰਦ ਕਰਾ ਕੇ ਜਦ ਮਰਜ਼ੀ ਆ ਜਾਵੇ।
ਹਾਂ, ਲੈ ਜਾ। ਹਾਂ। ਹੂੰ ਇੱਕ ਇੱਕ ਮੈਨੂੰ ਐਂ ਲੱਗਿਆ ਜਿਹੜਾ ਥੋੜਾ ਜਿਹਾ ਤੁਸੀਂ ਆਹ ਚੀਜ਼ ਦਾ ਭੇਤ ਖੋਲਿਆ ਨਾ, ਇਹ ਚੰਗੀ ਗੱਲ ਲੱਗੀ ਵੀ ਜਿਹੜਾ ਡਬਲ ਚਾਰਜ ਕੀ, ਡਬਲ ਚਾਰਜ ਕੀ ਹੁੰਦਾ। ਗਾਹਕ ਨੂੰ ਜਦੋਂ ਤੁਸੀਂ ਇੰਨੀ ਬਰੀਫਲੀ ਸਮਝਾ ਦਿੰਦੇ ਤਾਂ ਗਾਹਕ ਨੂੰ ਪਤਾ ਲੱਗਦਾ ਵੀ ਐਸੇ ਹੀ ਰੰਗ ਦੇ ਵਿੱਚ ਮੈਨੂੰ ਜਿਹੜੀ ਦੂਸਰੀ ਟਾਇਲ ਮਿਲ ਰਹੀ ਹੈ ਉਹ ਸਸਤੀ ਕਿਉਂ ਮਿਲ ਰਹੀ ਆ, ਤਾਂ ਉਹ ਜਾ ਕੇ ਇਸ ਚੀਜ਼ ਦਾ ਵੀ ਕੰਪੈਰੀਜ਼ਨ ਕਰ ਲੂਗਾ।
ਹਾਂ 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 ਮੈਂ ਮੈਨੂੰ ਆਦਤ ਹੈ ਜੀ, ਦੇਖੋ ਗੱਲ ਸੁਣੋ ਮੇਰੀ, ਮੈਂ ਨਾ ਜਦੋਂ ਵੀ ਕੋਈ ਕਸਟਮਰ ਆਉਂਦਾ ਜਿਹਨੂੰ ਜਮਾ ਨਹੀਂ ਪਤਾ, ਤੁਸੀਂ ਤੁਸੀਂ ਭੇਜ ਕੇ ਦੇਖ ਲਓ, ਚਾਹੇ ਮੇਰਾ ਸਟਿੰਗ ਆਪਰੇਸ਼ਨ ਕਰ ਲਿਓ, ਜਿਹਨੂੰ ਜਮਾ ਨਹੀਂ ਪਤਾ, ਜਿਹੜਾ ਵੀਰੇ ਮੈਨੂੰ ਟਾਈਲਾਂ ਬਾਰੇ ਪਤਾ ਨਹੀਂ, ਮੈਨੂੰ ਦੋ ਹਜ਼ਾਰ ਫੁੱਟ ਟਾਇਲ ਚਾਹੀਦੀ ਆ, ਉਹਨੂੰ ਪਹਿਲਾਂ ਮੈਂ ਇਹ ਗਾਈਡੈਂਸ ਦੇਣੀ ਆ।
ਜੀ। ਹੂੰ ਹੂੰ ਹੂੰ
ਮੰਨ ਲਓ ਆਹ ਟਾਇਲ ਲੈ ਗਿਆ, ਸਿੰਗਲ ਚਾਰਜ ਲੈ ਗਿਆ ਟਾਇਲ ਚੱਕ ਕੇ ਉਹ, ਮੈਨੂੰ ਹਮੇਸ਼ਾ ਉਰੇ ਇਹੀ ਡਰ ਲੱਗਿਆ ਰਹਿੰਦਾ ਆਪਣੇ ਮਨ ਨੂੰ ਵੀ ਜੇ ਇਹਨੂੰ ਆ ਕੇ ਕਹਿ ਕਿਸੇ ਨੇ ਤੂੰ ਡਬਲ ਚਾਰਜ ਕਾਹਤੇ ਨਹੀਂ ਲੈ ਕੇ, ਫਿਰ ਮੈਂ ਕੀ ਕਰੂੰਗਾ।
ਹੂੰ ਹੂੰ
ਫਿਰ ਉਹਨੂੰ ਕਹਿਣਾ ਵੀਰੇ ਗੱਲ ਸੁਣ ਮੇਰੀ, ਲੈ ਚਾਹੇ ਸਿੰਗਲ ਚਾਰਜ ਜਾਈ, ਤੈਨੂੰ ਨੌਲੇਜ ਹੋਣੀ ਚਾਹੀਦੀ।
ਹੂੰ
ਜੇ ਤੈਨੂੰ ਕੋਈ ਕਹੂਗਾ ਵੀ ਇਹ ਤੂੰ ਸਿੰਗਲ ਚਾਰਜ ਲਿਆ ਚੱਕ ਕੇ, ਤੇਰੇ ਕੋਲ ਜਵਾਬ ਹੋਣਾ ਚਾਹੀਦਾ ਵੀ ਮੈਂ ਡਿਜ਼ਾਈਨ ਕਰਕੇ ਲਿਆਇਆ,
ਹੂੰ ਹੂੰ ਜੀ।
ਵੀ ਮੈਂ ਮੇਰੇ ਕੋਲ ਜਵਾਬ ਹੋਣਾ ਚਾਹੀਦਾ। ਜੇ ਹੁਣ ਮਤਲਬ ਫਿਰ ਤੇ ਬੰਦਾ ਟੈਲੀਫੋਨ ਕਰੇ ਘਰੋਂ ਵੀ ਬਾਈ ਜੀ ਤੁਸੀਂ ਮੈਨੂੰ ਦੱਸਿਆ ਨਹੀਂ ਵੀ ਡਬਲ ਵੀ ਹੁੰਦੀ ਹੈ ਇਹਦੇ 'ਚ, ਫਿਰ ਮੇਰੇ ਵਾਸਤੇ ਸ਼ਰਮਿੰਦਗੀ ਵਾਲੀ ਗੱਲ ਹੈ।
ਹੂੰ ਹਾਂ ਬਿਲਕੁਲ।
ਹਾਂ, ਮੈਂ ਕਹਿੰਦਾ ਵੀ ਜਦ ਮਰਜ਼ੀ ਆ ਕੇ ਇਹੋ ਜਿਹੇ ਕੋਈ ਕਸਟਮਰ ਭੇਜ ਦਿਓ।
ਜੀ
ਤੇ ਆਹ ਹੁਣ ਵਾਸ਼ਰੂਮ ਬਣਿਆ ਹੋਇਆ ਜੀ ਸਾਡਾ,
ਜੀ
ਇਹਨੂੰ ਕਮਰੇ ਦੇ ਵਿੱਚ ਮਤਲਬ ਬਾਥਰੂਮ ਵੀ ਬਣਾ ਸਕਦੇ ਹੋ।
ਜੀ।
ਇਹ ਅਸੀਂ ਮਤਲਬ ਕਮਰੇ ਵਾਲੀ ਅੰਗੀਠੀ ਵੀ ਬਣਾਈ ਹੋਈ ਹੈ।
ਹਾਂਜੀ, ਆਹਾ ਹੇਠਾਂ।
ਹਾਂ, ਆਪਣਾ ਆਪਣਾ ਪੈਟਰਨ ਦਿੱਤਾ ਹੋਇਆ, ਇੱਥੋਂ ਪੈਟਰਨ ਦੇਖ ਕੇ ਤੁਸੀਂ ਕੋਈ ਕਮਰਾ ਆਪਣਾ ਤਿਆਰ ਕਰਾ ਸਕਦੇ ਹੋ।
ਜੀ
ਜਿਵੇਂ ਆਹ ਡਰੈਸਿੰਗ ਰੂਮ ਤਿਆਰ ਕਰਾ ਸਕਦੇ ਹੋ ਇਦਾਂ ਦਾ
ਬਿਲਕੁਲ। ਹਾਂ, ਪੂਰਾ ਪੂਰਾ ਬਣਾ ਕੇ ਦੇਤਾ।
ਆ। ਹਾਂਜੀ ਹਾਂ, ਆਹ ਵਾਸ਼ਰੂਮ ਹੈ, ਆਹ ਵਾਸ਼ਰੂਮ ਤਿਆਰ ਕਰਾ ਸਕਦੇ ਹੋ। ਇਹ ਟੂਟੀਆਂ ਵਾਲਾ ਪੋਰਸ਼ਨ ਹੋ ਗਿਆ ਡਾਰਕ, ਬਾਕੀ ਆਲ ਓਵਰ ਇਹ ਲੱਗ ਗਿਆ।
ਜੀ।
ਇਹ ਤਾਂ ਜ਼ਰੂਰੀ ਨਹੀਂ ਹੈਗਾ ਵੀ ਬੰਦੇ ਨੇ ਛੇ ਚਾਰ ਲੈਣੀ ਆ, ਬੱਤੀ ਚੌਂਹਠ ਲੈਣੀ ਆ।
ਜੀ।
ਆਪਣੇ ਕੋਲ ਦੋ ਬਾਈ ਚਾਰ ਦਾ ਸਾਈਜ਼ ਵੀ ਹੈਗਾ, ਇਹਦੇ ਵਿੱਚ ਵੀ ਕੁਝ ਇਹੋ ਜਿਹੇ ਡਿਜ਼ਾਈਨ ਹੈਗੇ ਨੇ, ਤੁਹਾਨੂੰ ਬੱਤੀ ਚੌਂਹਠ 'ਚ ਮਿਲ ਜਾਣਗੇ।
ਜੀ।
ਜਿਵੇਂ ਰੇਟ ਲਿਖਿਆ ਜੀ ਪਚਵੰਜਾ ਰੁਪਏ, ਮਤਲਬ ਜੇ ਕਸਟਮਰ ਘਟਾ ਗਿਆ ਪਚਵੰਜਾ ਤੋਂ ਰੁਪਏ ਦੋ ਰੁਪਏ ਤਾਂ ਵੀ ਠੀਕ ਹੈ, ਜੇ ਨਹੀਂ ਘਟਾਊਗਾ ਤਾਂ ਵੀ ਮੈਂ ਇਹਨੂੰ ਪੰਜਾਹ ਰੁਪਏ ਦੇਣੇ ਆ।
ਹਾਂ, ਇਹਦੇ ਉੱਤੇ ਰੇਟ ਲਿਖਿਆ ਹੋਇਆ ਜੀ। ਜੀ। ਜੀ।
ਜੇ ਕੋਈ ਚੁੱਪ ਕਰਕੇ ਨਾ ਸੀਟ ਦੇ ਉੱਤੇ ਬਹਿ ਵੀ ਗਿਆ ਤਾਂ ਇਹ ਨਹੀਂ ਹੈਗਾ ਵੀ ਜਿਹੜਾ ਰੇਟ ਕਰਦਾ ਉਹਦੇ ਨਾਲ ਧੱਕਾ ਕਰਦੀ ਹੈ, ਜਿਹੜਾ ਚੁੱਪ ਕਰਿਆ ਉਹਨੂੰ ਕੁੰਡੀ ਲਾਦੀ ਹੈ।
ਹੂੰ ਜਿਵੇਂ ਜਿਵੇਂ ਆਪਣਾ ਰੇਟ ਹੋਇਆ ਸੀ।
ਹਾਂਜੀ, ਆਪਣਾ ਰੇਟ ਹੋਇਆ ਸੀਗਾ।
ਹਾਂ, ਮੈਂ ਤੁਹਾਨੂੰ ਕਿਹਾ ਸੀ ਵੀ ਭਾਈ ਮੈਂ ਉਨੇ ਕੁ ਘੱਟ ਕਰ ਹੀ ਲੈਣੇ ਹੁੰਦੇ ਆ, ਚਾਹੇ ਆਪਾਂ ਲੜ ਕੇ ਕਰ ਲਈਏ, ਚਾਹੇ ਆਪਾਂ ਜਿੱਦ ਕੇ ਕਰ ਲਈਏ, ਚਾਹੇ ਆਪਾਂ ਪਿਆਰ ਨਾਲ ਕਰ।
ਹਾਂਜੀ, ਹਾਂ ਹਾਂ, ਫਿਰ ਮੈਂ ਵੀ ਤੁਹਾਨੂੰ ਇੱਕ ਨਾ ਕਿਹਾ, ਮੈਂ ਕਿਹਾ ਵੀ ਆ ਜਾਓ ਤੁਸੀਂ, ਕੋਈ ਗੱਲ ਨਹੀਂ ਹੈਗੀ, ਜਿੰਨੇ ਕੁ ਘੱਟ ਲੈਣੇ ਆ ਲੈ ਲਿਓ, ਹੈ ਨਾ।
ਹਾਂ ਹਾਂ, ਇਹ ਤੇ ਪਚਵੰਜਾ ਲਾਇਆ ਹੋਇਆ।
ਇਹ ਪੰਜਾਹ ਰੁਪਏ ਫੁੱਟ ਲੱਗੂਗਾ ਜੀ। ਹਾਂ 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 ਹਾਂ, ਇਹ ਸੱਠ ਹੈ ਜੀ, ਇਹ ਹੋਰ ਸੀਰੀਜ਼ ਦਾ ਮਾਲ ਆ।
ਅੱਛਾ ਜੀ, ਆ ਵੀ ਪਚਵੰਜਾ, ਇਹ ਤੇ ਸੱਠ ਲਿਖਿਆ ਹੋਇਆ
ਇਹ ਕੰਪਨੀ ਨੇ ਕੁਝ ਡਿਜ਼ਾਈਨ ਇਦਾਂ ਦੇ ਕੱਢੇ ਆ ਵੀ ਲੋਕਲ ਕੰਪਨੀ ਨਾਲ ਕੰਪੀਟੀਸ਼ਨ ਲੜਨ ਵਾਸਤੇ।
ਜੀ। ਜੀ।
ਜਿਹੜੀਆਂ ਲੋਕਲ ਕੰਪਨੀ ਨੇ ਉਹ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਰੁਪਏ ਮਾਲ ਵੇਚੀ ਜਾਂਦੀਆਂ ਨੇ।
ਜੀ।
ਜੇ ਪੰਜ ਰੁਪਏ ਦਾ ਫਰਕ ਹੁੰਦਾ ਫਿਰ ਕਸਟਮਰ ਕਹਿੰਦਾ ਨਹੀਂ, ਕਜਾਰੀਆ ਲੈ ਜਾਂਦਾ।
ਹੂੰ
ਜੇ ਹੁਣ ਇਹਦਾ ਦਸ ਪੰਦਰਾਂ ਰੁਪਏ ਦਾ ਫਰਕ ਹੋਊਗਾ ਫਿਰ ਅਗਲਾ ਕਹਿੰਦਾ ਮੈਂ ਨਹੀਂ ਲੈਣੀ ਯਾਰ ਕਜਾਰੀ, ਤਾਂ ਪੰਦਰਾਂ ਰੁਪਏ ਦਾ ਫਰਕ ਆ, ਮੇਰਾ ਮਿਸਤਰੀ ਦਾ ਖਰਚਾ ਨਿਕਲੇ।
ਹੂੰ
ਪੰਜ ਰੁਪਏ ਨੂੰ ਅਗਲਾ ਕਹਿੰਦਾ ਇੱਕੋ ਵਾਰੀ ਲੱਗਣੇ ਆ ਸਾਰੀ ਉਮਰ ਦੇ ਵਿੱਚ, ਉਹ ਪੰਜ ਰੁਪਏ ਨਾਲ ਕੀ ਹੈ, ਦਸ ਹਜ਼ਾਰ ਦਾ ਫਰਕ ਪੈ ਜੂ, ਹਨਾ।
ਹੂੰ
ਇਹ ਸੱਠ ਰੁਪਏ ਫੁੱਟ ਆ, ਇਹ ਪਚਵੰਜਾ ਰੁਪਏ ਲਾ ਦਾਂਗੇ, ਕੋਈ ਐਸੀ ਗੱਲ ਨਹੀਂ ਹੈ।
ਹੂੰ ਹੂੰ ਹਾਂ, ਆ ਸੱਠ ਆ,
ਚਾਹੇ ਕੋਈ ਰੇਟ ਕਰ ਲਵੇ ਜਾਂ ਨਾ ਕਰ ਲਵੇ, ਇਹੀ ਰੇਟ ਲੱਗਣੀ ਹੈ।
ਬਸ ਠੀਕ ਹੈ
ਪਹਿਲਾਂ ਸੱਠ ਰੁਪਏ ਦੱਸਣਾ ਦੱਸਣਾ ਸਾਰਿਆਂ ਨੂੰ। ਇਹ ਬਾਥਰੂਮ ਵੀ ਸੇਮ ਹੀ ਨੇ ਸਾਡੇ।
ਜੀ। ਤੇ ਰੇਟ ਇੱਕ ਗੱਲ ਹੋਰ ਆ, ਬਾਈ ਉਹਨਾਂ ਨੇ ਕਿਹਾ ਕਿ ਰੇਟ ਭਾਈ ਪਾਸੇ ਆਸੇ ਤੋਂ ਕਿਤੋਂ ਵੀ ਪਤਾ ਕਰੋ, ਇੱਥੋਂ ਫੋਟੋ ਖਿੱਚੋ, ਤੁਹਾਨੂੰ ਪੂਰੀ ਜਾਣਕਾਰੀ ਦੇ ਕੇ ਭੇਜਾਂਗੇ ਭਾਈ, ਡਬਲ ਚਾਰਜ ਸਿੰਗਲ ਚਾਰਜ ਕਿਹੜੀ ਆ, ਤੇ ਉਹ ਉਹਦਾ ਰੇਟ ਜਾ ਕੇ ਤੁਸੀਂ ਪਤਾ ਕਰ ਲਓ ਦੁਕਾਨਦਾਰ ਤੋਂ।
ਹਾਂਜੀ ਹਾਂਜੀ ਹਾਂਜੀ,
ਪਹਿਲੀ ਤਾਂ ਗੱਲ ਅੱਧਾ
ਆਰਟੀਕਲ ਨੇ ਜੀ। ਮੇਰੇ ਇੱਕ ਹੋਰ ਗੱਲ ਸੁਣੋ ਛੋਟੇ ਵੀਰ, ਮੈਂ ਤੁਹਾਨੂੰ ਇੱਕ ਹੋਰ ਦੱਸਦਾ ਵੀ ਜਿਵੇਂ ਹੁਣ ਆਹ ਮਾਲ ਲਿਖਿਆ ਹੋਇਆ, ਇਹਦੇ ਤੇ ਨਾਂ ਲਿਖਿਆ ਹੋਇਆ ਟਰਵੈਟੋ ਗ੍ਰੇ।
ਜੀ। ਜੀ।
ਤੁਸੀਂ ਬੜੇ ਬੜੇ ਸ਼ੋਰੂਮਾਂ 'ਚ ਚਲੇ ਆਇਓ, ਇਹੀ ਜਿਹੜਾ ਲਿਖਿਆ ਹੋਇਆ ਕੈਟਾਲੌਗ ਤੇ ਵੀ ਇਹੀ ਹੋਊਗਾ।
ਜੀ। ਜੀ।
ਬਹੁਤੇ ਦੁਕਾਨਦਾਰਾਂ ਨੇ ਇੱਥੇ ਆਪਣੇ ਕੋਡ ਪਾਏ ਹੋਏ ਨੇ ਬਾਰਾਂ ਪਚਾਨਵੇਂ ਛੱਤੀ ਪਚਵੰਜਾ, ਵੀ ਕਸਟਮਰ ਜੇ ਫੋਟੋ ਵੀ ਖਿੱਚ ਕੇ ਲੈ ਕੇ ਆ ਤਾਂ ਕਿਤੇ ਇਹ ਕਿਤੋਂ ਰੇਟ ਨਾ ਟਰਾਈ ਕਰ ਲਵੇ।
ਜੀ। ਹੂੰ ਓਕੇ
ਹਾਂ, ਹੁਣ ਅਸੀਂ ਆਹ ਆ ਅਸੀਂ ਸਾਰੇ ਆ ਦੇਖੋ, ਆਹ ਕੰਪਨੀ ਵੱਲੋਂ ਛਪ ਕੇ ਵੀ ਆਇਆ ਹੋਇਆ, ਇਹ ਲਿਖਿਆ ਕਰੀਨੋ ਬਰਾਊਨ, ਕੈਟਾਲੌਗ ਤੇ ਵੀ ਸੇਮ ਹੋਊਗਾ, ਕਰੀਨੋ ਬਰਾਊਨ ਹੀ ਲਿਖਿਆ ਹੋਊਗਾ।
ਜੀ। ਹੂੰ ਹੂੰ
ਤੁਸੀਂ ਪਚਾਨਵੇਂ ਪਰਸੈਂਟ ਸ਼ੋਰੂਮ ਜਿਹੜੇ ਐਡੇ ਇਸ ਲੈਵਲ ਤੇ ਹੋਣ, ਚਲੋ ਕੋਈ ਬੜੀ ਛੋਟੀ ਨਾਲ ਗੱਲ ਨਿਕਲਦੇ, ਜੇ ਇਸ ਲੈਵਲ ਤੇ ਜਿਹੜੇ ਸ਼ੋਰੂਮ ਨੇ ਉਹਨਾਂ ਤੇ ਕੋਡ ਨਹੀਂ ਸਹੀ ਆਉਣਗੇ, ਸ਼ਰਤੀਆ ਗੱਲ ਹੈ। ਜੇ ਤੁਸੀਂ ਉਹਨਾਂ ਨੂੰ ਇਹ ਪੁੱਛ ਲਿਆ ਵੀ ਸਾਨੂੰ ਕੈਟਾਲੌਗ ਦਿਖਾਓ, ਉਹ ਕਹਿੰਦੇ ਕੈਟਾਲੌਗ ਆਈ ਨਹੀਂ ਹਜੇ, ਤਾਂ ਨਵਾਂ ਮਾਲ ਆ।
ਹੂੰ
ਤੇ ਉਹ ਤੋਂ ਬਾਅਦ ਜੇ ਤੁਸੀਂ ਗੱਲ ਕਹਿੰਦੇ ਉਹਨਾਂ ਨੂੰ ਜੱਜਮੈਂਟ ਹੋ ਜਾਂਦੀ ਹੈ ਵੀ ਇਹਨੂੰ ਕਿਸੇ ਨੇ ਸਿਖਾ ਕੇ ਭੇਜਿਆ, ਫਿਰ ਲੜਾਈ ਹੁੰਦੀ ਹੈ।
ਹੂੰ ਵਾਹ, ਮੈਨੂੰ ਲੱਗਦਾ ਬੰਦਿਆਂ ਨੇ ਸੁਣ ਕੇ ਤੇਰੇ ਨਾਲ ਟਾਈਲਾਂ ਵਾਲਾ ਕੰਮ ਸ਼ੁਰੂ ਕਰ ਲੈਣਾ ਹੈਂ।
ਇਹ ਰਿਐਲਿਟੀ ਹੈ ਇਹ ਜੀ ਗੱਲ।
ਅੱਧਾ ਕੰਮ ਸਿਖਾਤਾ ਪ੍ਰੀਤ ਆਪਾਂ ਨੂੰ।
ਨਹੀਂ ਜੀ, ਕੋਈ ਨਹੀਂ, ਉਹ ਤਾਂ ਹੈ ਜੀ ਆਪਣੇ ਆਪਣੀ ਕਿਸਮ ਦਾ। ਇਹ ਲਿਖਿਆ ਹੈ ਬੋਨੀ ਵਾਈਟ, ਸਾਰਾ ਕੁਝ ਇਹੀ ਮਿਲੂਗਾ ਤੁਹਾਨੂੰ, ਪੀਚ, ਇਹ ਸਾਰਾ ਕੁਝ ਲਿਖ ਕੇ ਮਿਲੂਗਾ, ਮਤਲਬ ਇਹੀ ਕੈਟਾਲੌਗ ਤੇ ਆ।
ਤੇ ਆਹ ਸੈਂਟਰੀ ਦਾ ਵੀ ਇਹ ਸਮਾਨ ਪਿਆ ਪਿਆ
ਸੈਂਟਰੀ ਦਾ ਸਮਾਨ ਬਸ ਕਰ ਲੈਂਦੇ ਆ ਜੀ। ਇਹ ਸ਼ੋਰੂਮ ਤਿਆਰ ਹੋ ਰਿਹਾ ਇਹਦਾ ਕੈਰੋਬਿਟ ਦਾ, ਇਹਦਾ ਬਸ ਹੁਣ ਜਲਦੀ ਹੋ ਅਸੀਂ ਇਹਦਾ ਅਗਲੇ ਮਹੀਨੇ ਤੋਂ ਪਰਲੇ ਪਾਸੇ ਹੈਗੀ ਜਗ੍ਹਾ ਬਣਾਈ ਆ, ਸ਼ੋਰੂਮ ਇਹਦਾ ਸਟਾਰਟ ਕਰ।
ਜੀ। ਜੀ ਜੀ। ਤੇ ਆ ਆ ਆ ਹੈਗਾ ਬਾਬੇ ਵਾਲੇ ਜਿਹੜੇ ਆਪਾਂ
ਇਹ ਬਾਬਿਆਂ ਦੀ ਪੋਸਟਰ ਹੈ ਜੀ, ਜਿਵੇਂ ਕਿਸੇ ਨੇ ਰਸੋਈ 'ਚ ਲਾਉਣਾ, ਪੂਜਾ ਪਾਠ ਨੂੰ ਕਰਨੇ ਆ।
ਜੀ
ਇਹ ਸਾਰੇ ਉਹ ਕਿਚਨ ਦੇ ਕਿਚਨ ਹੈਗੇ ਨੇ ਹਾਈਲਾਈਟਰਸ ਸਾਰੇ, ਹਨਾ।
ਜੀ ਜੀ
ਆ ਜਿਵੇਂ ਹੁਣ ਆ ਉੱਪਰ ਆ, ਹੁਣ ਹੋ ਸਕਦਾ ਕਈ ਵਾਰੀ ਕਿਤੇ ਬੰਦਾ ਨਹੀਂ ਜਾਂਦਾ, ਇਹ ਸਮਝ ਲਓ ਜਿਹੜਾ ਉੱਪਰ ਮਾਲ ਲੱਗਿਆ ਗੁਰਦੁਆਰਾ ਸਾਹਿਬਾਂ ਦੇ ਵਿੱਚ ਲੱਗਦਾ, ਇਹ ਥੰਮਲਿਆਂ ਨੂੰ ਵਗੈਰਾ ਨੂੰ।
ਜੀ
ਆਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇਹ ਕਰੋਮ ਚੜਿਆ ਹੋਇਆ ਇਹਦੇ ਤੇ, ਸੌਰੀ ਇਹ ਕਰੋਮ ਚੜਿਆ ਹੋਇਆ, ਫਾਇਰ ਫਾਇਰਿੰਗ ਹੋਈ ਹੋਈ ਹੈ ਇਹਦੇ ਤੇ ਦੁਬਾਰਾ।
ਜੀ। ਅੱਛਾ।
ਤੇ ਇਹ ਥੰਮਲੇ ਥੁੰਮਲਿਆਂ ਨੂੰ ਲੱਗਦਾ, ਪਹਿਲਾਂ ਰਿਵਾਜ ਸੀਗਾ ਆਪਣਾ ਵੀ ਕੋਈ ਬੇਲਾਂ ਬੂਲਾਂ ਜੀਆਂ ਦਾ, ਹਨਾ, ਹੁਣ ਇਹ ਕਰੋਮ ਦਾ ਰਿਵਾਜ ਆ।
ਹੂੰ ਹੂੰ ਹੂੰ।
ਇਹ ਅਸੀਂ ਬਹੁਤ ਗੁਰਦੁਆਰਿਆਂ 'ਚ ਲਵਾਉਂਦੇ ਇੱਦਾਂ ਦੀ ਚੀਜ਼ਾਂ।
ਲੈ ਵੀ ਸੱਜਣੋ, ਜੇ ਕਿਸੇ ਨੂੰ ਚਾਹੀਦਾ ਹੋਇਆ ਮਾਲ ਤੇ ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਆ। ਸਮਰਾਲੇ ਦੇ ਵਿੱਚ ਆ, ਸਮਰਾਲਾ ਛੋਟਾ ਜਿਹਾ ਕਸਬਾ ਪਰ ਵੱਡਾ ਕੰਮ ਬਾਈ ਹੁਣੀ ਕਰੀ ਬੈਠੇ ਆ ਇੱਥੇ। ਬਹੁਤ ਵਧੀਆ ਸ਼ੋਰੂਮ ਆ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ, ਜਿਹੜੀ ਵੈਰਾਈਟੀ ਦਿਸੂਗੀ ਉਹ ਗਰਾਊਂਡ ਦੇ ਵਿੱਚ ਪਈ ਹੋਊਗੀ। ਐਵੇਂ ਨਹੀਂ ਵੀ ਚਾਰ ਟਾਈਲਾਂ ਧਰ ਕੇ ਬੰਦਾ ਕਹਿ ਰਿਹਾ ਕਿ ਭਾਈ ਆਪਣੇ ਕੋਲੇ ਆਹ ਹੈਗਾ, ਮੁੜ ਕੇ ਮੰਗਵਾ ਦੂੰਗਾ, ਉਹ ਹੋ ਜਾਊਗਾ, ਗੱਡੀ ਉੱਥੇ ਆ ਗਈ, ਉਹ ਕੰਮ ਨਹੀਂ। ਜਿਹੜੀ ਚੀਜ਼ ਹੋਊਗੀ ਦਿਖਾਉਣਗੇ, ਪਈ ਹੋਊ ਪਈ ਹੋਊਗੀ।
ਸਪਸ਼ਟ ਹੋਊਗਾ ਜੀ ਜਿਹੜਾ ਸਾਰਾ ਸਪਸ਼ਟ।
ਜੇ ਕੋਈ ਵੀ ਸੱਜਣ ਲੈਣਾ ਚਾਹੁੰਦਾ ਸਮਰਾਲੇ ਗੇੜਾ ਜ਼ਰੂਰ ਮਾਰਿਓ, ਬਹੁਤ ਪਿਆਰੇ ਸੱਜਣ ਤੁਹਾਨੂੰ ਮਿਲਣਗੇ ਆ, ਪਿਓ ਪੁੱਤ ਖੜੇ ਆ। ਮਤਲਬ ਕਹਿ ਲਓ ਵੀ ਤੁਸੀਂ ਤੁਹਾਨੂੰ ਆਇਆਂ ਨੂੰ ਇਹਨਾਂ ਨੇ ਮਾਲ ਵੇਚ ਦੇਣਾ ਤੇ ਤੁਹਾਨੂੰ ਇਹਨਾਂ ਨੇ ਮੁੱਲ ਲੈ ਲੈਣਾ, ਇਹੋ ਜਿਹੇ ਸੱਜਣਾ। ਤੁਹਾਨੂੰ ਦੁਪਹਿਰੇ ਜੇ ਆ ਜਿਓ ਤੇ ਤੁਹਾਨੂੰ ਇਹ ਲਾਈਟਾਂ ਗੱਡੀ ਦੀਆਂ ਲਵਾ ਕੇ ਤੋਰਨਗੇ। ਮੈਂ ਵੇਖ ਲਿਆ ਹਿਸਾਬ ਕਿਤਾਬ ਜਿਹਾ ਇਹਨਾਂ ਕੋਲੇ ਆ ਕੇ, ਇੰਨੇ ਪਿਆਰੇ ਸੱਜਣਾ, ਤੁਹਾਡਾ ਜੀ ਲਵਾ ਲੈਣਾ, ਤੁਹਾਨੂੰ ਨਿਕਲਣ ਹੀ ਨਹੀਂ ਦੇਣਾ ਇਹਨਾਂ ਨੇ। ਬਹੁਤ ਘੈਂਟ ਬੰਦੇ ਆ, ਤੁਹਾਨੂੰ ਵਧੀਆ ਰੇਟ ਦੇ ਕੇ ਵੀ ਡੀਲ ਵੀ ਤੁਹਾਨੂੰ ਵਧੀਆ ਦੇਣਗੇ। ਜਿਉਂਦੇ ਰਹੋ।